ਦੋਸਤ ਵੇਖਣਗੇ ਭਾਰਤ ਦੇ ਅਗਲੇ ਮੁਕਾਬਲੇ ਖੇਡੇ ਜਾਣੇ ਆ। ਸਾਰੀਆਂ ਟੀਮਾਂ ਆਪਣੇ ਆਪਣੇ ਤਿਆਰੀ ਕਰਕੇ ਗਰਾਊਂਡ 'ਚ ਆਉਣ।
ਬਾਈ ਤੂੰ ਹੋਰ ਨਹੀਂ ਨਿਕਲੇ, ਬਾਣਾ ਵਾਲਾ ਮੁੰਡਾ ਆ, ਬਾਣਾ ਵਾਲਾ ਨਿਕਲ ਸੀ, ਬਾਣਾ ਵਾਲਾ ਮੁੰਡਾ ਬਾਈ।
ਦੀ ਕਦਰ ਨਹੀਂ ਕਰਾਂਗੇ, ਫਿਰ ਪਤਾ ਹੀ ਹੈ ਵੀ ਕੀ ਹੁੰਦਾ। ਇਹ ਨਿਬੜਨਗੇ ਕਿਵੇਂ ਮੈਚ ਯਾਰ? ਰਾਮਪੁਰਾ ਦੇ ਵੈਰੋਕੇ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ? ਬਾਈ ਜੀ, ਰਾਮਪੁਰਾ ਤੇ ਵੈਰੋਕੇ ਆ ਜਾਓ ਯਾਰ।
ਰਾਮਪੁਰਾ ਤੇ ਵੈਰੋਕੇ, ਭੁੱਚੋ ਖੁਰਦ ਤੇ ਚੱਕ
ਵੈਰੋਕੇ ਤੇ ਰਾਮਪੁਰਾ, ਪਿੰਡ ਭੁੱਚੋ ਖੁਰਦ ਤੇ ਚੱਕ ਰਾਮ ਸਿੰਘ ਵਾਲਾ। ਜਿਹੜਾ ਟੀਮ ਲਿਖਾ ਕੇ ਉਹਨਾਂ ਦੀ ਫੋਟੋ ਖਿੱਚ ਲਿਆ ਕਰੋ ਜਾਂ ਉਹਦਾ ਆਧਾਰ ਕਾਰਡ ਲੈ ਲਿਆ ਕਰੋ। ਮੁੜ ਮੁੜ ਕੇ ਹਾਕਾਂ ਮਰਵਾਈ ਜਾਂਦੇ ਆ। ਆਹੀ ਕਰਨਾ ਪੈਣਾ ਹੁਣ। ਵੈਰੋਕੇ ਤੇ ਰਾਮਪੁਰਾ। ਆ ਜਾਓ ਵੱਡੇ ਵੀਰ, ਆ ਜਾਓ ਯਾਰ, ਕਿਉਂ ਮਿੰਨਤਾਂ ਕਰਾਉਂਦੇ ਹੋ? ਵੀਰ ਬਣ ਕੇ ਬੇਨਤੀ ਹੈ, ਜਿਹੜੀ ਸੰਗਤ ਬੈਠੀ, ਜਿਹੜੇ ਦਰਸ਼ਕ ਬੈਠੇ ਰੱਬ ਵਰਗੇ, ਇਹਨਾਂ ਬਾਰੇ ਸੋਚਿਆ ਕਰੋ ਯਾਰ।
75 ਦੀਆਂ ਟੀਮਾਂ ਮੇਰੇ ਭਰਾ ਜਲਦੀ ਦੇ ਨਾਲ ਆ ਜਾਣ। ਰਾਮਪੁਰਾ ਪਿੰਡ ਤੇ ਵੈਰੋਕੇ।
ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਨੇ, ਬਹੁਤ ਬੜਾ ਧੰਨਵਾਦ ਸਾਡੇ ਸੁਸ਼ੀਲ ਨਾਗਪਾਲ ਜੀ, ਮੋਤੀ ਸ਼ਰਮਾ ਜੀ, ਬਹੁਤ ਬੜਾ ਕਰੀਏ ਧੰਨਵਾਦ। ਵਿਸ਼ੇਸ਼ ਤੌਰ ਤੇ ਜਿਹੜੇ ਪਹੁੰਚੇ ਹੋਏ ਨੇ, ਜੀ ਆਇਆਂ ਨੂੰ ਆਖ ਰਹੇ ਨੇ, ਟੂਰਨਾਮੈਂਟ ਲਈ ਬਹੁਤ ਵੱਡਾ ਜਿਹੜਾ ਸਹਿਯੋਗ ਹੈ। ਆ ਦੋਨੋਂ ਟੀਮਾਂ ਲਾਈਨ ਅਪ ਕਰ ਲਿਓ ਜੀ। ਟੀਮਾਂ ਦੀ ਜਿਹੜੀ ਜਾਣ ਪਛਾਣ ਹੋਣੀ ਹੈ। ਸੀਪੇ ਆਓ ਜੀ, ਕਰਾ ਮੇਰੀ ਬੇਨਤੀ ਹੈ ਜੀ, ਕਰਾਂਗੇ ਸ਼ੁਰੂ। ਉਧਰਲੇ ਪਾਸੇ ਮੈਚ ਜਿਹੜਾ ਹੋਵੇਗਾ, ਰਾਮਪੁਰਾ ਤੇ ਵੈਰੋਕੇ ਦਾ ਮੈਚ ਖੇਡਿਆ ਜਾਣਾ ਹੈ। ਆਓ ਜੀ, ਸਾਡੇ ਮੇਰੀ ਬੇਨਤੀ ਹੈ ਪ੍ਰਬੰਧਕਾਂ ਨੂੰ ਵੀ ਆਪਣੇ ਜਿਹੜੇ ਪਤਵੰਤੇ ਲੈ ਕੇ ਗਰਾਊਂਡ ਵੱਲ। ਇਧਰ ਜੈਤੋ ਵਾਲਾ ਭਾਊ ਆ ਗਿਆ, ਬਹੁਤ ਬੜਾ ਧੰਨਵਾਦ ਹੈ, ਬੜੇ ਸਤਿਕਾਰਯੋਗ ਹੈ, ਆਪਣੇ ਸਮੇਂ ਦੇ ਵਿੱਚ ਦੁਨੀਆ ਬਣਾਈ ਹੈ। ਅਫੀਸ਼ੀਅਲ ਦੀਆਂ ਸੇਵਾਵਾਂ ਨੇ। ਸ਼ਮਿੰਦਰ ਦੇ ਕਹਿੰਦੇ ਮੇਰੇ ਵੀਰੋ ਭਾਊ ਦੀ ਜੋੜੀ ਦੇ ਬੜੇ ਚਰਚੇ ਰਹੇ ਹੈ। ਜਦੋਂ ਖੇਡਿਆ ਅੰਗਰੇਜ਼ ਸਮਾਲਸਰੀਆ ਭਾਈ ਰੂਪੇ ਦੇ ਕਹਿੰਦੇ ਮੇਰੇ ਵੀਰੋ ਜੱਸੇ ਵਰਗੇ, ਰਾਜੂ ਵਰਗੇ, ਘੋੜੇ ਵਰਗੇ ਔਰ ਤੀਰਥ ਵਰਗੇ ਗੱਲਾਂ ਬਾਤਾਂ ਕਦੇ ਹੋਈਆਂ ਹੈ। ਖੇਡ ਦੇ ਮੈਦਾਨ ਦੇ ਵਿੱਚ ਪਾਲੇ ਹੋਰਾਂ ਦਾ ਕਦੇ ਜ਼ਿਕਰ ਹੁੰਦਾ ਰਿਹਾ ਹੈ। ਦੋਨੋਂ ਟੀਮਾਂ ਲਾਈਨ ਅਪ ਹੋਣਗੇ। ਸਾਡੇ ਸੁਸ਼ੀਲ ਨਾਗਪਾਲ ਜੀ, ਮੋਤੀ ਸ਼ਰਮਾ ਜੀ ਆਉਣਗੇ ਗਰਾਊਂਡ ਦੇ ਵੱਲ, ਸਾਡੀ ਬੇਨਤੀ ਹੈ। ਹਰਪ੍ਰੀਤ, ਸਰਪੰਚ ਸਾਹਿਬ ਇੱਧਰ ਲੈ ਕੇ ਆਈਏ ਆਪਾਂ ਪਤਵੰਤਿਆਂ ਨੂੰ, ਦੋਨੋਂ ਟੀਮਾਂ ਦਾ ਕਰਾਈਏ ਜਾਣ ਪਹਿਚਾਣ। ਇੱਕ ਯਾਦਗਾਰ ਤਸਵੀਰ ਜਿਹੜੀ ਹੋਵੇਗੀ। ਜਿਹੜੇ ਸਟੇਜ ਦੇ ਉੱਪਰ ਬਿਰਾਜਮਾਨ ਨੇ, ਆ ਜਾਓ ਜੀ। ਹਾਂ ਅੰਕਲ ਜੀ, ਆ ਜਾਓ ਫਿਰ, ਆ ਜਾਓ ਜੀ, ਆ ਜਾਓ। ਵੈਰੋਕੇ ਤੇ ਰਾਮਪੁਰੇ ਪਿੰਡ ਦੀਆਂ ਟੀਮਾਂ ਜਿਹੜੀਆਂ ਆਹਮੋ ਸਾਹਮਣੇ ਹੋਣਗੀਆਂ। ਭੁੱਚੋ ਖੁਰਦ ਤੇ ਚੱਕ ਰਾਮ ਸਿੰਘ ਵਾਲੇ ਦਾ ਮੈਚ ਜਿਹੜਾ ਖੇਡਿਆ ਜਾਵੇਗਾ। ਮੈਚ ਹੋਣਗੇ ਟਿਕਾਣੇ ਜੱਟ ਆਉਣਗੇ, ਪਤਾ ਲੱਗ ਜੂ ਕਿੰਨਾ ਕੁ ਡੂੰਘਾ ਪਾਣੀ। ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੋਂ ਬੜੇਵੇਂ ਖਾਣੀ। ਅੱਜ ਗੱਲਾਂ ਹੋਣਗੀਆਂ ਖਾਧੀਆਂ ਖੁਰਾਕਾਂ ਦੀਆਂ। ਸੋ ਮੇਰੀ ਬੇਨਤੀ ਹੈ ਸਾਡੇ ਸਾਰੀ ਪ੍ਰਬੰਧਕ ਕਮੇਟੀ ਨੂੰ ਵੀ ਟੀਮਾਂ ਜਿਹੜੀਆਂ ਲਾਈਨ ਅਪ ਨੇ, ਬਾਈ ਜਿਹਦਾ ਮੈਚ ਆ ਉਹਦਾ ਵੇਟ ਕਰਿਆ ਕਰੋ ਪਹਿਲਾਂ ਯਾਰ ਭਰਾ ਬਣ ਕੇ। ਪਹਿਲਾਂ ਟੀਮਾਂ ਵੇਟ ਕਰਾਉਂਦੇ ਆ, ਹੁਣ ਲਾਈਨ ਬਣਾਈ ਖੜੇ ਆ। ਇਧਰ ਦੋਨੋਂ ਟੀਮਾਂ ਦੇ ਨਾਲ ਜਾਣ ਪਹਿਚਾਣ ਕਰਨ ਲਈ ਸਾਡੇ ਬਹੁਤ ਹੀ ਸਤਿਕਾਰਯੋਗ ਸੁਸ਼ੀਲ ਨਾਗਪਾਲ ਜੀ, ਨਾਲ ਮੋਤੀ ਸ਼ਰਮਾ ਜੀ ਸਾਡੇ ਜਿਹੜੇ ਆਉਣਗੇ ਗਰਾਊਂਡ ਦੇ ਵੱਲ, ਸਰਪੰਚ ਸਾਹਿਬ ਕਰਨੈਲ ਸਿੰਘ ਜੀ ਸਾਡੇ, ਔਰ ਨਾਲ ਸਾਡੀ ਸਾਰੀ ਪ੍ਰਬੰਧਕ ਕਮੇਟੀ ਹੈ। ਬਹੁਤ ਵੱਡਾ ਕਰੀਏ ਧੰਨਵਾਦ ਸਾਡੀ ਮੈਨੇਜਮੈਂਟ ਦਾ।
ਉਧਰ ਦੋਨੋਂ ਟੀਮਾਂ ਦੇ ਨਾਲ ਜਾਣ ਪਹਿਚਾਣ ਕਰਨ ਦੇ ਲਈ ਸਾਡੀ ਸਮੁੱਚੀ ਗ੍ਰਾਮ ਪੰਚਾਇਤ, ਕਰਨੈਲ ਸਿੰਘ ਜੀ ਫੌਜੀ ਸਰਪੰਚ, ਡਾਕਟਰ ਸਰਜੀਤ ਸਿੰਘ ਜੀ, ਸਾਡੇ ਖੇਡਾਂ ਦੀ ਦੁਨੀਆ ਦੇ ਵਿੱਚ ਬਹੁਤ ਵੱਡਾ ਨਾਮ ਹੈ ਜਿਨ੍ਹਾਂ ਦਾ, ਉਹਨਾਂ ਦੇ ਨਾਲ ਸਰਦਾਰ ਰਾਜ ਸਿੰਘ ਜੀ ਨੰਬਰਦਾਰ ਕੈਨੇਡਾ, ਜਿਨ੍ਹਾਂ ਦਾ ਹਰ ਇੱਕ ਕਬੱਡੀ ਕੱਪ ਤੇ ਬਹੁਤ ਵੱਡਾ ਸਹਿਯੋਗ ਹੁੰਦਾ ਹੈ। ਨੀਟਾ ਅਕਾਲੀ ਜੀ, ਨਾਲ ਬਲਵੀਰ ਸਿੰਘ ਜੀ ਸ਼ੇਰਗਿੱਲ, ਸਾਰੀ ਸਾਡੇ ਸਤਿਕਾਰਯੋਗ ਭਰਾ, ਦੋਨੋਂ ਟੀਮਾਂ ਦੇ ਨਾਲ ਜਿਹੜੀ ਜਾਣ ਪਹਿਚਾਣ ਕੀਤੀ ਜਾ ਰਹੀ ਹੈ। ਵੈਰੋਕੇ ਵਰਸਸ ਰਾਮਪੁਰਾ ਪਿੰਡ ਦੀਆਂ ਟੀਮਾਂ ਦੇ ਦਰਮਿਆਨ ਜਿਹੜਾ ਕਬੱਡੀ 75 ਕਿਲੋ ਭਾਰ ਦਾ ਮੁਕਾਬਲਾ ਖੇਡਿਆ ਜਾਣਾ ਹੈ। ਕਰਨੈਲ ਸਿੰਘ ਜੀ ਫੌਜੀ ਸਰਪੰਚ, ਜਿਨ੍ਹਾਂ ਦੀ ਰਹਿਨੁਮਾਈ ਦੇ ਹੇਠ ਜਿਹੜਾ ਇਹ ਖੇਡ ਕਬੱਡੀ ਕੱਪ ਖੇਡਿਆ ਜਾ ਰਿਹਾ ਹੈ। ਡਾਕਟਰ ਸਰਜੀਤ ਸਿੰਘ ਜੀ ਜੋ ਪ੍ਰਿੰਸੀਪਲ ਗਵਰਨਮੈਂਟ ਰਜਿੰਦਰਾ ਕਾਲਜ ਬਠਿੰਡਾ ਤੋਂ, ਰਾਜ ਸਿੰਘ ਜੀ ਨੰਬਰਦਾਰ ਕੈਨੇਡਾ, ਸਮੁੱਚੀ ਇਹਨਾਂ ਦੀ ਗ੍ਰਾਮ ਪੰਚਾਇਤ ਦੋਨੋਂ ਖਿਡਾਰੀਆਂ ਦੇ ਨਾਲ।
ਔਰ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਰਾਜਵਿੰਦਰ ਸਿੰਘ ਜੀ ਸ਼ੇਰਗਿੱਲ ਕੈਨੇਡਾ, ਸੁਸ਼ੀਲ ਨਾਗਪਾਲ ਜੀ, ਨਾਲ ਮੋਤੀ ਸ਼ਰਮਾ ਜੀ ਵਿਸ਼ੇਸ਼ ਤੌਰ ਤੇ ਜਿਹੜੇ ਪਹੁੰਚੇ ਹੋਏ ਨੇ। ਰਾਜਵਿੰਦਰ ਸਿੰਘ ਜੀ ਸ਼ੇਰਗਿੱਲ ਕੈਨੇਡਾ ਵਾਲੇ ਜੀ ਆਇਆਂ ਨੂੰ ਆਖਦੇ ਆ, ਬਹੁਤ ਵੱਡਾ ਸਹਿਯੋਗ ਹੁੰਦਾ ਹੈ ਅੱਜ ਦੇ ਇਸ ਖੇਡ ਮੇਲੇ ਦੇ ਲਈ। ਔਰ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਮੌਜੂਦਾ ਜਿਹੜੇ ਸਰਪੰਚ ਨੇ ਸਰਦਾਰ ਕਰਨੈਲ ਸਿੰਘ ਜੀ, ਔਰ ਵੱਡਾ ਧੰਨਵਾਦ ਹੈ ਸਾਡੇ ਸਾਰੇ ਹੈਲੋ ਜਿਹੜੇ ਨਗਰ ਦਾ ਮਾਣ ਪਤਵੰਤੇ ਜਿਹੜੇ ਦੋਨੋਂ ਟੀਮਾਂ ਨਾਲ ਜਾਣ ਪਹਿਚਾਣ ਕਰ ਰਹੇ ਹੈ।
ਇੱਕ ਮਿੰਟ ਦਿਓ ਕਲਾ।
ਹਾਂਜੀ।
ਜਿਹੜੀਆਂ ਟੀਮਾਂ ਐਂਟਰ ਹੋਈਆਂ ਓਪਨ ਦੀਆਂ ਬਈ ਆਪਦੀ ਆਪਦੀ ਪਰਚੀ ਲੈ ਜਾਓ। ਮੇਰੀ ਬੇਨਤੀ ਹੈ, ਜਿਹੜੀਆਂ ਟੀਮਾਂ ਨੇ ਆਪਦੀ ਜਿਹੜੀ ਐਂਟਰੀ ਫੀਸ ਪਾਈ ਹੋਈ ਹੈ ਉਹ ਆਪਦੀ ਪਰਚੀ ਲੈ ਜਾਣਗੇ। ਤਾਂ ਸਾਡੀਆਂ ਮਾਣਯੋਗ ਸ਼ਖਸੀਅਤਾਂ ਹੈ, ਵਿਸ਼ੇਸ਼ ਤੌਰ ਤੇ ਅਸੀਂ ਧੰਨਵਾਦ ਕਰਦੇ ਹਾਂ ਆਹ ਪਿੰਡ ਦਾ ਬਹੁਤ ਵੱਡਾ ਮਾਣ ਹੈ ਤੇ ਜਦੋਂ ਜਦੋਂ ਵੀ ਭੁੱਚੋ ਕਲਾਂ ਦੇ ਵਿੱਚ ਮੇਲਾ ਹੁੰਦਾ ਹੈ ਤੇ ਸ਼ਖਸੀਅਤਾਂ ਦੇ ਬਹੁਤ ਵੱਡੇ ਸਹਿਯੋਗ ਹੁੰਦੇ ਆ। ਓਪਨ ਦੀਆਂ ਟੀਮਾਂ ਨੂੰ ਮੈਂ ਬੇਨਤੀ ਕਰਦਾ, ਜਿਹੜੀਆਂ 32 ਟੀਮਾਂ ਨੇ ਆਪਦੀ ਐਂਟਰੀ ਪਾਈ ਹੈ, ਆਪੋ ਆਪਣੀਆਂ ਪਰਚੀਆਂ ਜਿਹੜੀਆਂ ਉਹ ਐਂਟਰੀ ਕਮੇਟੀ ਤੋਂ ਆ ਕੇ ਲੈ ਜਾਣਗੇ। ਬੜੀ ਮਿਹਰਬਾਨੀ ਹੋਣੀ ਹੈ। ਸਾਰੀਆਂ ਮਾਨਯੋਗ ਸ਼ਖਸੀਅਤਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਹਾਂਜੀ, ਮੈਚ ਜਿਹੜਾ ਸ਼ੁਰੂ ਕਰ ਦਈਏ ਅਸ਼ਰਫ ਜੀ। ਆਹ ਮੈਚ ਤੋਂ ਬਾਅਦ ਮੈਂ ਬੇਨਤੀ ਕਰਦਾ ਗੁਰਮੀਤ ਭੈਣੀ ਬਾਈ ਆ ਤੇ ਕੰਟੀ ਤਾਜੋ ਜੀ, ਉਹ ਜਿਹੜੇ ਗਰਾਊਂਡ ਦੇ ਵਿੱਚ ਤਿਆਰ ਰਹਿਣਗੇ ਦੋ ਮੈਚਾਂ ਤੋਂ ਬਾਅਦ।
ਇਹਦਾ ਬਹੁਤ ਬੜਾ ਧੰਨਵਾਦ ਅਸੀਂ ਕਰਦੇ ਹਾਂ ਸਾਡੇ ਸੁਸ਼ੀਲ ਨਾਗਪਾਲ ਜੀ, ਮੋਤੀ ਸ਼ਰਮਾ ਜੀ ਔਰ ਸਾਡੇ ਰਾਜਵਿੰਦਰ ਸਿੰਘ ਜੀ ਸ਼ੇਰਗਿੱਲ ਕੈਨੇਡਾ ਵਾਲੇ, ਕਰਨੈਲ ਸਿੰਘ ਜੀ ਸਰਪੰਚ ਔਰ ਜਿੰਨੀ ਵੀ ਸਾਡੀ ਪ੍ਰਬੰਧਕ ਕਮੇਟੀ ਹੈ, ਦੋਨੋਂ ਟੀਮਾਂ ਨੂੰ ਆਸ਼ੀਰਵਾਦ ਦਿੱਤਾ ਤੇ Rangila Records ਵਾਲੇ ਭਰਾ ਜਿਹੜੇ ਪਹੁੰਚੇ ਹੋਏ ਨੇ, ਬਹੁਤ ਬੜਾ ਧੰਨਵਾਦ ਹੈ। Rangila Records ਵਾਲੇ ਭਰਾ ਜਿਹੜੇ ਕੱਲੀ ਕੱਲੀ ਚੀਜ਼ ਨੂੰ ਕੈਚ ਕਰ ਰਹੇ ਨੇ। ਇਧਰਲੇ ਪਾਸੇ ਦੇਖਣਾ ਵੀ ਕਬੱਡੀ ਕਿਹੜੇ ਪਾਸੋਂ ਪੈਣੀ ਹੈ। ਰਾਮਪੁਰਾ ਪਿੰਡ ਕਹਿੰਦੇ ਸੋਨੀ ਹੋਰਾਂ ਦਾ ਹੈ, ਨਾਨਕ ਹੋਰਾਂ ਦੀ ਗੱਲ ਚੱਲੀ, ਲਹਿੰਬਰ ਵਰਗੇ ਖੇਡੇ, ਲਾਡੀ ਵਰਗੇ, ਗੋਰੀ ਵਰਗੇ ਖੇਡੇ ਔਰ ਮੁੰਡੇ ਜਿਹੜੇ ਹੁਣ ਵਜਨੀ ਕਬੱਡੀ ਦੇ ਵੱਡੇ ਸਟਾਰ ਸੀਟੀ ਵਰਗੇ ਮੇਰੇ ਵੀਰੋ, ਔਰ ਲਿਖਦਾ ਵੀ ਵੱਡੇ ਵੱਡੇ ਮੇਲੇ ਜਿੱਤੇ ਨੇ। ਲੈ ਵੀ ਦਿਆਲਪੁਰੀਆ, ਪਹਿਲੀ ਰੇਡ ਪੈਂਦੀ ਹੈ ਮੈਦਾਨ ਦੇ ਵਿੱਚ। ਇਧਰਲੇ ਪਾਸੇ ਦੇਖਣਾ ਵੀ ਬਿਆਰੋਗਾ ਵਾਲਾ ਮੁੰਡਾ ਪਹਿਲੀ ਕਬੱਡੀ ਪਾਵੇਗਾ।
ਲਓ ਪਹਿਲੀ ਕਬੱਡੀ ਪਾਉਂਦਾ ਹੈ ਨੌਜਵਾਨ ਖੇਡ ਮੈਦਾਨ ਦੇ ਵਿੱਚ ਗੰਜੋ ਸੋਰੇ ਵਾਲੀਆ ਵਾਧਾ ਹੋਇਆ ਹੈ। ਬੜਾ ਤਕੜਾ ਮੁਕਾਬਲਾ ਖੇਡਿਆ ਜਾ ਰਿਹਾ ਦੋਨੋਂ ਟੀਮਾਂ ਦਾ। ਕੇਵਲ ਸਿੰਘ ਜੀ ਭਾਉ ਜੈਤੋ, ਬੂਟਾ ਭੇਖੀ ਦਾ ਨਾਲ ਭਰਪੂਰ ਸਿੰਘ ਜੀ ਭੋਰਾ ਢਾਡਿਆਂ ਵਾਲੇ, ਜੈਤੋ ਦਾ ਅਸ਼ੋਕ ਮੋੜਕਰਾ ਬੂੰਦੀ, ਸਾਰੇ ਅਫੀਸ਼ਲਾਂ ਦਾ ਬਹੁਤ ਧੰਨਵਾਦ ਹੈ। ਲੱਕੀ ਲਹਿਰਾ, ਕਾਕਾ ਭਾਈ ਰੂਪਾ, ਮਾਸਟਰ ਕੁਲਵੰਤ ਤਾਜੋਕੇ ਤੇ ਭੈਣੀ ਦਾ ਗੁਰਮੀਤ, ਸਾਰੇ ਵੀਰਾਂ ਦਾ ਬਹੁਤ ਬੜਾ ਧੰਨਵਾਦ ਹੈ। ਸਮੇਂ ਸਮੇਂ ਦੇ ਨਾਲ ਆਪਣੀਆਂ ਹਾਜ਼ਰੀਆਂ ਜ਼ਰੂਰ ਲਵਾਉਣਗੇ। ਸੋਰੇ ਵਾਲੀਆਂ ਨੌਜਵਾਨ ਪਹਿਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ ਕਿ ਨਾਲ ਜੋਸ਼ ਦੇ ਖੇਡੀ ਜਾਂਦੀ, ਖੇੜੇ ਹਰਮਨ ਪਿਆਰੀ, ਉਹੀ ਗੱਭਰੂ ਸਟਾਰ ਬਣਦੇ ਜਿਨ੍ਹਾਂ ਪੂਰੀ ਮਿਹਨਤ ਮਾਰੀ। ਕੋਈ ਤਾਂ ਲਾਉਂਦਾ ਜੱਫੇ ਅੜ ਕੇ ਤੇ ਕੋਈ ਕਬੱਡੀਆਂ ਪਾਵੇ, ਕੋਈ ਬੁਲਾਰਾ, ਕੋਈ ਰੈਫਰੀ, ਹਰ ਕੋਈ ਆਪਣਾ ਨਾਂ ਚਮਕਾਵੇ। ਇਸ ਖੇਡ ਦੇ ਗੀਤ ਵੀ ਮਿੱਤਰੋ ਹੁਣ ਤਾਂ ਲਿਖਦੇ ਸਭ ਲਿਖਾਰੀ, ਨਾਲ ਜੋਸ਼ ਦੇ ਖੇਡੀ ਜਾਂਦੀ, ਖੇੜੇ ਹਰਮਨ ਪਿਆਰੀ, ਨਾਲ ਜੋਸ਼ ਦੇ ਖੇਡੀ ਜਾਂਦੀ, ਖੇੜੇ ਹਰਮਨ ਪਿਆਰੀ। ਖੋਖਰ ਦਾ ਘੈਂਟ ਕਬੱਡੀ ਪਾ ਰਿਹਾ ਹੈ, ਜਾਫੀ 4, ਬਾਘੇ ਪੁਰਾਣੇ ਮੰਡੀ ਦੇ ਲਾਗੇ ਦੇ ਕਹਿੰਦੇ ਜਿਸ ਪਿੰਡ ਦੇ ਗੁਰਦਿਆਲ ਹੋਣਾਂ ਦੀ ਗੱਲ ਚੱਲਦੀ ਹੈ, ਬੈਰੋਕੇ ਪਿੰਡ ਬਾਬੇ ਨੰਜੀ ਹੋਣਾਂ ਦਾ। ਤੇ ਪਰ ਐ ਕਨੌਈਆਂ ਨੇ ਘੈਂਟ ਆਪਣੀ ਟੀਮ ਲਈ ਜੋੜ ਗਿਆ। ਸੋਰੇ ਵਾਲੀ ਗੰਜੂ ਦੀ ਕਬੱਡੀ ਤੇ ਬੋਲ ਵੱਡੇ ਬਾਈ ਕਾਕੇ ਦੇ।
ਲਓ ਸਾਹਮਣੇ ਸੋਲੇ ਸੂਰੀ ਵਾਲੀ ਹੈ, ਰੇਡ ਪਾਉਣ ਦੇ ਲਈ ਕਹਿੰਦੇ ਵਧਿਆ ਹੋਇਆ ਮੈਦਾਨ ਦੇ ਵਿੱਚ। ਇਧਰਲੇ ਪਾਸੇ ਵੇਖਣਾ ਰਾਮਪੁਰੇ ਵਾਲੇ ਔਰ ਸੀਟੀ ਵਰਗੇ, ਸੋਨੀ ਵਰਗੇ, ਚਾਰ ਜਾਫੀ ਕਹਿੰਦੇ ਤਿਆਰ ਬਰ ਤਿਆਰ ਨੇ।
ਭੁੱਚੋ ਖੁਰਦ ਤੇ ਚੱਕ ਰਾਮ ਸਿੰਘ ਵਾਲਾ ਹੈ। ਇਹ ਟੀਮਾਂ ਵੀ ਨੇੜੇ ਆਉਣਗੀਆਂ। ਆਹ ਮੁੰਡਾ ਟੁੱਟ ਕੇ ਲੱਗਿਆ ਹੈ, ਪਰ ਨੰਬਰ ਕਹਿੰਦੇ ਸੂਰੇ ਵਾਲੀਏ ਨੇ ਜੋੜ ਦਿੱਤਾ ਮੇਰੇ ਵੀਰੋ। ਗੱਲਾਂ ਗਗਨ ਹੋਰਾਂ ਦੀਆਂ, ਗੱਲਾਂ ਕਾਲੇ ਹੋਰਾਂ ਦੀਆਂ, ਪਰ ਇਹ ਘੁੰਮਣਾ ਵਾਲਾ ਕਹਿੰਦੇ ਘੈਂਟ ਮੌੜ ਮੰਡੀ ਦੇ ਕਹਿੰਦੇ ਏਰੀਏ ਦਾ ਖਿਡਾਰੀ ਇਸ ਵੇਲੇ ਕਬੱਡੀ ਪਾਉਣ ਲਈ ਕਹਿੰਦੇ ਵਧਿਆ ਹੋਇਆ ਮੇਰੇ ਵੀਰੋ। ਤੇ ਆ ਗਏ ਨੇ ਖਿਡਾਰੀ, ਵੇਖੋ ਖਿੱਚ ਕੇ ਤਿਆਰੀਆਂ, ਮਿਹਨਤਾਂ ਦੇ ਨਾਲ ਵੇਖੋ ਬਾਡੀਆਂ ਸ਼ਿੰਗਾਰੀਆਂ, ਲੱਗਣਾ ਮੈਦਾਨ ਵਿੱਚ ਜ਼ੋਰ ਹੱਡੀ ਚੋਟੀ ਦਾ, ਉਹ ਬੰਦਾ ਕੌਡੀ ਤੋਂ ਹੀਰਾ ਬਣ ਜੇ, ਜਿਹਨੂੰ ਲੱਗ ਜੇ ਇਸ਼ਕ ਖੇਡ ਕਬੱਡੀ ਦਾ। ਉਹ ਸਾਹਮਣੇ ਇਸ਼ਕ ਲੱਗਾ ਹੋਇਆ ਹੈ, ਇਧਰਲੇ ਪਾਸੇ ਵੇਖਣਾ ਹੈ, ਮੋਟੇ ਪੱਟਾਂ ਨੂੰ ਖਿੱਚ ਵੱਜ ਗਈ ਹੈ ਤੇ ਨੰਬਰ ਕਹਿੰਦੇ ਜਾਫੀਆਂ ਦਾ ਹੈ, ਨੰਬਰ ਬੈਰੋਕੇ ਦੀ ਟੀਮ ਦਾ ਹੈ। ਆਹ ਘੈਂਟ ਦੀ ਕਹਿੰਦੇ ਮੇਰੇ ਵੀਰੋ ਕਹਿ ਸਕਦਾ ਹੁਣ ਗੰਜੂ ਦੀ ਕਬੱਡੀ ਪੈਣੀ ਹੈ। ਇਹ ਵੀ ਦਿਆਲਪੁਰੀਆ ਹੈ, ਭੁੱਚੋ ਤੇ ਚੱਕ ਰਾਮ ਸਿੰਘ ਵਾਲਾ ਹੈ ਤੇ ਰੇਡ ਪੈ ਗਈ ਸੂਰੇ ਵਾਲੀਏ ਦੀ।
ਲੋ ਸੂਰੇ ਵਾਲੀਏ ਗੰਜੂ ਕਬੱਡੀ ਪਾ ਰਿਹਾ, ਭੁੱਚੋ ਖੁਰਦ ਤੇ ਚੱਕ ਰਾਮ ਸਿੰਘ ਵਾਲੇ ਦੀਆਂ ਟੀਮਾਂ ਦੇ ਪਲੇਅਰ ਮੇਰੇ ਭਰਾ ਜਲਦੀ ਦੇ ਨਾਲ ਜ਼ਰੂਰ ਗਰਾਊਂਡ ਦੇ ਵਿੱਚ ਆਉਣਗੇ। ਭੁੱਚੋ ਖੁਰਦ ਤੇ ਚੱਕ ਰਾਮ ਸਿੰਘ ਵਾਲਾ। ਲੋ ਠੇਹੇ ਵਾਲਾ ਦੀਪ ਵੀ ਪੁੱਜਿਆ, ਬੜਾ ਧੰਨਵਾਦ ਆ, ਪਰ ਨੌਜਵਾਨ ਰਾਮਪੁਰੇ ਦਾ ਅੰਗਰੇਜ਼ ਕੋਸ਼ਿਸ਼ ਕਰਦਾ ਹੋਇਆ ਹੈ ਤੇ ਅੰਕ ਨੌਜਵਾਨ ਧਾਵੀ ਆਪਣੀ ਟੀਮ ਦੇ ਲਈ ਜੋੜ ਗਿਆ। ਸਿੰਪੂ ਕਬੱਡੀ ਪਾਉਣ ਦੇ ਲਈ ਨੌਜਵਾਨ ਦੀਪ ਗੜੀਆ, ਲਾਲੇ ਦੀ ਖੇਡ ਦਾ ਵਾਰਿਸ ਮੇਰੇ ਵੀਰੋ, ਤਿਆਰ ਬਰ ਤਿਆਰ ਤੇ ਕਾਕੇ ਕਰ ਸਿਫਤ ਨੌਜਵਾਨ।
ਲਾਲ ਦੀਪਗੜੀਆ ਹੈ, ਕਦੇ ਰਾਮਗੜ੍ਹ, ਕਦੇ ਦੀਪਗੜ੍ਹ, ਕਦੇ ਟੱਲੇ ਵਾਲਾ ਹੈ, ਕਦੇ ਭਦੌੜ ਦੀ ਗੱਲ, ਕਦੇ ਮੱਝੂਕੇ, ਕਦੇ ਮਧੇਕੇ ਪਿੰਡ, ਬੜੇ ਮਸ਼ਹੂਰ ਪਿੰਡ। ਪਰ ਆ ਕਹਿੰਦੇ ਬੈਰੋਕੇ ਵਾਲੇ, ਜ਼ਿਲ੍ਹੇ ਮੋਗੇ ਵਾਲੇ ਕੱਢੀ ਆਉਂਦੇ ਆ ਵੱਟ। ਆਓ ਜੱਫਾ ਫੇਰ ਲੱਗਣ ਜਾ ਰਿਹਾ ਹੈ, ਲੱਕ ਤੇ ਕੈਂਚੀ ਵੱਜ ਗਈ, ਗੁੱਟ ਫੜਿਆ ਹੋਇਆ ਹੈ ਤੇ ਜੈਤੋ ਵਾਲੇ ਭਾਊ ਦੇ ਕਹਿੰਦੇ ਕੀ ਫੈਸਲੇ ਹੋਣਗੇ, ਸਮਾਂ ਫੈਸਲੇ ਕਰਦਾ ਹੈ। ਇਧਰਲੇ ਪਾਸੇ ਜ਼ੋਰ ਲੱਗਿਆ ਹੋਇਆ ਹੈ। ਆਹ ਮੁੰਡੇ ਬੈਰੋਕਿਆਂ ਵਾਲੇ ਕਰਾਉਂਦੇ ਆ ਬੱਲੇ ਬੱਲੇ। ਲੈ ਵੀ ਇੱਕ ਵਾਰੀ ਜਾਫੀ
ਮਾਰ ਤਾੜੀਆਂ। ਨੇ ਗੱਭਰੂ ਲਾ ਕੇ ਜਾਨਦਾਰ ਜੱਫਾ, ਇੱਕ ਤਕੜਾ ਅੰਕ ਆਪਣੀ ਟੀਮ ਦੇ ਲਈ ਜੋੜ ਗਿਆ ਕਾਲਾ ਗਿਲਜੇ ਵਾਲੀਆ। ਲੋ ਕਬੱਡੀ ਪਾਉਣ ਦੇ ਲਈ ਫੇਰ ਨੌਜਵਾਨ ਧਾਵੀ ਤਿਆਰ ਬਰ ਤਿਆਰ ਮੇਰੇ ਵੀਰੋ। ਸੂਰੇ ਵਾਲੇ ਕਬੱਡੀ ਪਾ ਰਿਹਾ, ਭੁੱਚੋ ਖੁਰਦ ਤੇ ਚੱਕ ਰਾਮ ਸਿੰਘ ਵਾਲੇ ਦੀਆਂ ਟੀਮਾਂ ਜ਼ਰੂਰ ਪੁੱਜਣ ਮੇਰੇ
ਨਾਲ ਹੀ ਧੂੜਕੋਟ ਤੇ ਬਣ ਵਾਲਾ, ਲੂਕਾ ਦਿਓੜ ਤੇ ਸੇਲਵਰਾ। ਬਾਈ ਚੱਕ ਵਾਲੇ ਮੁੰਡੇ ਕਹਿੰਦੇ ਹਲੇ ਵੇਟ ਹੀ ਨਹੀਂ ਕਰਾਉਣਗੇ ਯਾਰ।
ਚੱਕ ਰਾਮ ਸਿੰਘ ਵਾਲਾ ਜੇ ਨਾ ਵੇਟ ਕਰਾਊਗੀ ਬਾਈ, ਉਦੋਂ ਬਾਅਦ ਕੱਟੀ ਹੋਈ ਜਾਣੀ ਆ ਉਹ।
ਵੀਰ ਬਣ ਕੇ ਬਾਹਲੀ ਦੂਰ ਨਹੀਂ, ਫਾਟਕ ਟੱਪ ਕੇ ਪਿੰਡ ਦਿਸਣ ਲੱਗ ਜਾਂਦਾ ਹੈ।
ਚੱਕ ਰਾਮ ਸਿੰਘ ਦਾ ਬੰਦੀ, ਉਹਨਾਂ ਨੂੰ ਮੇਰੀ ਬੇਨਤੀ ਆ, ਵਜਨ ਕਰਾ ਲਓ ਭਾਈ ਆਪਣਾ।
ਵੀਰ ਬਣ ਕੇ, ਵੀਰ ਬਣ ਕੇ ਆ ਜਾਣਗੇ ਚੱਕਾਂ ਵਾਲੇ। ਲਓ ਰੇਡ ਪੈਂਦੀ ਮੈਦਾਨ ਦੇ ਵਿੱਚ, ਘੈਂਟ ਦੀ ਕਹਿੰਦੇ ਕਬੱਡੀ ਪੈਂਦੀ ਹੈ, ਘੁੰਮਣ ਕਲਾਂ ਪਿੰਡ ਹੈ। ਆਹ ਚਰਚੇ ਨੇ ਕਹਿੰਦੇ ਖਿਡਾਰੀਆਂ ਦੇ, ਬੈਰੋਕਿਆਂ ਵਾਲਾ ਵੇਖਣਾ ਵੀ ਹੁਣ ਕੌਣ ਵੜ ਕੇ ਟਰਾਈ ਕਰਦਾ ਹੈ ਖੇਡ ਦੇ ਮੈਦਾਨ ਦੇ ਵਿੱਚ। ਰਾਮਪੁਰੇ ਵਾਲਾ ਇਧਰਲੇ ਪਾਸੇ ਕਬੱਡੀ ਪਾ ਰਿਹਾ ਹੈ ਬੈਰੋਕੇ ਵਾਲੇ। ਆਹ ਮੁੰਡਾ ਗਿਲਜੇ ਵਾਲੀਆ, ਪਰ ਨੰਬਰ ਇਸ ਵੇਲੇ, ਹਾਂ, ਇਹ ਮੁੰਡੇ ਆ ਰਾਮਪੁਰੇ ਦੀ ਟੀਮ ਵੀ ਜੋੜ ਗਿਆ ਹੈ। ਇਹ ਕਹਿੰਦੇ ਘੈਂਟ ਇਸ ਵੇਲੇ ਘੁੰਮਣਾ ਦੀ ਕਹਿੰਦੇ ਧਰਤੀ ਦਾ। ਇਧਰ ਛੋਟੇ ਛੋਟੇ ਬੱਚੇ ਬੈਠੇ ਨੇ ਸਾਡੇ ਸੀਨੀਅਰ ਸੈਕੰਡਰੀ ਸਕੂਲ ਦੇ, ਜਿਹੜੇ ਹੋਣਹਾਰ ਵਿਦਿਆਰਥੀ ਨੇ ਜਿਹੜੇ ਪਹੁੰਚੇ ਹੋਏ ਨੇ, ਸ਼ਿੰਗਾਰ ਬਣੇ ਹੋਏ ਨੇ। ਰਾਜਵਿੰਦਰ ਸਿੰਘ ਜੀ ਸ਼ੇਰਗਿੱਲ ਕੈਨੇਡਾ ਵਾਲੇ, ਕਰਨੈਲ ਸਿੰਘ ਜੀ ਸਰਪੰਚ ਔਰ ਨਾਲ ਕਹਿੰਦੇ ਮੇਰੇ ਵੀਰੋ ਸੁਸ਼ੀਲ ਨਾਗਪਾਲ ਜੀ ਹੋਰਾਂ ਦਾ, ਮੋਤੀ ਸ਼ਰਮਾ ਹੋਰਾਂ ਦਾ ਵੱਡਾ ਯੋਗਦਾਨ ਹੈ। ਆਹ ਰੇਡ ਪੈਂਦੀ ਆ, 2 ਨੰਬਰ ਤੋਂ ਟੁੱਟ ਕੇ ਲੱਗਿਆ ਹੈ। ਇਹ ਸੋਨੀ ਹੈ ਕਹਿੰਦੇ ਰਾਮਪੁਰੇ ਵਾਲਾ ਪੁਰਾਣਾ ਖਿਡਾਰੀ ਹੈ, ਪਰ ਨੰਬਰ ਇਸ ਵੇਲੇ ਸੂਰੇ ਵਾਲੀਆ ਹੈ ਜੋੜਦਾ ਹੋਇਆ ਬੈਰੋਕੇ ਦੀ ਟੀਮ ਦੇ ਲਈ। ਅਗਲੀ ਰੇਡ ਫੇਰ ਆਹ ਘੁੰਮਣਾ ਵਾਲੇ ਦੀ।
ਲਓ ਖੋਖਰ ਵਾਲਾ ਘੈਂਟ ਨੌਜਵਾਨ ਗੱਭਰੂ ਫੇਰ ਕਬੱਡੀ ਪਾਉਣ ਲਈ ਮੇਰੇ ਵੀਰੋ ਤਿਆਰ ਬਰ ਤਿਆਰ ਹੈ ਕਿ ਮਿਹਨਤਾਂ ਤੋਂ ਬਿਨਾਂ ਕੋਈ ਮਹਾਨ ਹੁੰਦਾ ਨਹੀਂ ਤੇ ਗੁਰੂ ਬਿਨਾਂ ਜੋਧਿਆ ਗਿਆਨ ਹੁੰਦਾ ਨਹੀਂ। ਅੱਜ ਨਾ ਬਣੇ ਤੇ ਫਿਰ ਕੱਲ੍ਹ ਨਾ ਬਣੇ, ਦਾਅ ਪੇ ਸਿੱਖੇ ਬਿਨਾਂ ਯਾਰੋ ਗੱਲ ਨਾ ਬਣੇ, ਦਾਅ ਪੇ ਸਿੱਖੇ ਬਿਨਾਂ ਯਾਰੋ ਗੱਲ ਨਾ ਬਣੇ। ਕੋਚਾਂ ਦੀ ਮਾਰ ਖਾਣੀ ਪੈਂਦੀ ਹੈ, ਜੇਠ ਹਾੜ ਦੀਆਂ ਧੁੱਪਾਂ ਨੂੰ, ਪੋਹ ਮਾਘ ਦੀਆਂ ਕਹਿੰਦੇ ਧੁੰਦਾਂ ਨੂੰ ਪਿੰਡਾਂ ਤੇ ਗ੍ਰਹਿਣ ਕਰਨਾ ਪੈਂਦਾ, ਫਿਰ ਜਾ ਕੇ ਕਿਤੇ ਕਬੱਡੀ ਦਾ ਸੁਪਰਸਟਾਰ ਬਣਿਆ ਜਾਂਦਾ ਹੈ। ਅੰਕ ਘੈਂਟ ਆਪਣੀ ਟੀਮ ਲਈ ਜੋੜ ਗਿਆ। ਭੁੱਚੋ ਖੁਰਦ ਤੇ ਚੱਕ ਰਾਮ ਸਿੰਘ ਦੀਆਂ ਟੀਮਾਂ ਦੇ ਪਲੇਅਰ ਜ਼ਰੂਰ ਗਰਾਊਂਡ ਦੇ ਨੇੜੇ ਪੁੱਜਣਗੇ।
ਨਾਲ ਹੀ ਧੂਰਕੋਟ ਤੇ ਬਣ ਵਾਲਾ ਬਾਈ ਜੀ, ਧੂਰਕੋਟ ਤੇ ਬਣ ਵਾਲਾ, ਦਿਉਣ ਤੇ ਸੋਹਲਪੁਰਾ, ਇਹ ਟੀਮਾਂ ਨੂੰ ਬੇਨਤੀ ਆ ਭਰਾ ਬਣ ਕੇ ਬਿਨਾਂ ਕਿਸੇ ਦੇਰੀ ਆ ਜਾਣਗੇ ਮੁੰਡੇ। ਆਹ ਸੂਰੇ ਵਾਲੀ ਹੈ, ਆਹ ਸਰੀਰ ਵੇਖ ਲੈ ਮੁੰਡੇ ਦਾ ਗੁੰਦਿਆ ਪਿਆ ਹੈ ਤੇ ਕੱਲਾ ਕੱਲਾ ਮਸਲ ਕਹਿੰਦੇ ਗਵਾਹੀਆਂ ਭਰਦਾ ਹੈ ਵੀ ਕਿੰਨੀ ਕੁ ਮਿਹਨਤ ਲੱਗੀ ਹੋਣੀ ਹੈ। ਇਹ ਕਹਿੰਦੇ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਗੰਜੂ ਹੈ ਸੂਰੇ ਵਾਲੀ ਹੈ, ਨੰਬਰ ਜੋੜਦਾ ਹੋਇਆ ਹੈ। Rangila Records ਵਾਲੇ ਪੁੱਜੇ ਹੋਏ ਨੇ, ਕੱਲੀ ਕੱਲੀ ਚੀਜ਼ ਨੂੰ ਕਹਿੰਦੇ ਕੈਚ ਕਰ ਰਹੇ ਨੇ। ਬਹੁਤ ਬੜਾ ਧੰਨਵਾਦ ਹੈ Rangila Records ਵਾਲੇ ਭਰਾ ਜਿਹੜੇ ਅੱਜ ਦੇ ਮੇਲੇ ਨਾਲ ਕਹਿੰਦੇ ਜੁੜੇ ਹੋਏ ਨੇ। ਔਰ ਕਹਿ ਸਕਦੇ ਕੱਲੇ ਕੱਲੇ ਪਲੇਅਰ ਦਾ, ਕੱਲੇ ਕੱਲੇ ਦਰਸ਼ਕ ਦਾ ਵੇਰਵਾ ਪੈਂਦਾ ਹੈ। ਰੇਡ ਪੈਂਦੀ ਹੈ, ਖੋਖਰ ਪਿੰਡ ਹੈ ਜਿੱਥੋਂ ਦੇ ਫੌਜੀ ਦੇ ਚਰਚੇ ਗੱਲਾਂ ਚੌਰੀਆਂ, ਕਦੇ ਖੋਖਰ ਕਦੇ ਰੜ ਪਿੰਡ ਬੜੇ ਮਸ਼ਹੂਰ, ਕਦੇ ਡਿੱਖ ਪਿੰਡ ਉਸ ਇਲਾਕੇ ਦਾ। ਆ ਗੱਭਰੂ ਰੇਡ ਪਾਉਂਦਾ ਹੈ, ਆਓ ਸਾਹਮਣੇ ਵੇਖਦਾ ਹੈ, ਕੰਨੀ ਤੋਂ ਲੱਗਿਆ ਟੁੱਟ ਕੇ ਲੈ ਵੀ ਘੈਂਟ, ਉਹ ਜਿੱਤ ਹਾਰ ਵਾਲੀਆਂ ਪੈਂਦੀਆਂ, ਜ਼ੋਰ ਲਾਉਣਾ ਪੈਣਾ ਹੈ। ਨੰਬਰ ਧਾਵੀ ਦਾ ਤੇ ਬੋਲ ਵੱਡੇ ਵੀਰ ਦੇ।
ਲਓ ਗੰਜੂ ਫੇਰ ਅਗਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਉਧਰ ਅੱਜ ਦੇ ਇਸ ਖੇਡ ਕਬੱਡੀ ਕੱਪ ਦੇ ਚੀਫ ਗੈਸਟ ਸਾਡੀਆਂ ਸਤਿਕਾਰਯੋਗ ਸ਼ਖਸੀਅਤਾਂ ਵੀਆਈਪੀ ਗੈਲਰੀ ਵਿੱਚ ਬਿਰਾਜਮਾਨ ਨੇ ਡਾਕਟਰ ਸਰਜੀਤ ਸਿੰਘ ਜੀ, ਜਿਹੜੇ ਲੰਮਾ ਟਾਈਮ ਗਵਰਨਮੈਂਟ ਰਜਿੰਦਰਾ ਕਾਲਜ ਦੇ ਵਿੱਚ ਕਹਿੰਦੇ ਫਿਜ਼ੀਕਲ ਡਿਪਾਰਟਮੈਂਟ ਦੇ ਵਿੱਚ ਆਪਣੀ ਸੇਵਾ ਕੀਤੀ ਹੈ। ਫਿਰ ਪੰਜਾਬ ਕਬੱਡੀ ਐਸੋਸੀਏਸ਼ਨ ਦੀ ਗੱਲ ਚੱਲਦੀ ਹੈ, ਡਾਕਟਰ ਸਰਜੀਤ ਸਿੰਘ ਉਹਨਾਂ ਦਾ ਬਹੁਤ ਬੜਾ ਧੰਨਵਾਦ ਹੈ। ਰਾਜ ਸਿੰਘ ਜੀ ਨੰਬਰਦਾਰ ਜਿਹੜੇ ਹਰ ਸਾਲ ਕੈਨੇਡਾ ਤੋਂ ਆਪਣੀ ਜਨਮ ਭੂਮੀ ਤੇ ਪੁੱਜਦੇ ਆ ਤੇ ਬੜੇ ਸਹਿਯੋਗ ਹੁੰਦੇ ਨੇ ਇਸ ਖੇਡ ਕਬੱਡੀ ਕੱਪ ਦੇ ਲਈ। ਸੰਤ ਬਾਬਾ ਖੇਮ ਸਿੰਘ ਖੇਡ ਸਟੇਡੀਅਮ ਭੁੱਚੋ ਕਲਾਂ ਦੇ ਵਿੱਚ ਸੰਤ ਬਾਬਾ ਸੰਤੋਖ ਸਿੰਘ ਦੀ ਯਾਦ ਨੂੰ ਸਮਰਪਿਤ ਅੱਜ ਦਾ 40ਵੇਂ ਸਾਲ ਦਾ ਕਬੱਡੀ ਦਾ ਕੱਪ ਖੇਡਿਆ ਜਾ ਰਿਹਾ ਹੈ। ਵਜਨੀ ਕਬੱਡੀ ਖੇਡੀ ਜਾ ਰਹੀ ਹੈ। ਕੁਝ ਟਾਈਮ ਤੋਂ ਬਾਅਦ ਮਾਝਾ ਮਾਲਵਾ ਦੁਆਬਾ ਦੇ ਕਬੱਡੀ ਦੇ ਵੱਡੇ ਮੁੱਲ ਦੇ ਟੀਮਾਂ ਦੇ ਜਿਹੜੇ ਪਲੇਅਰ ਉਹ ਲੈਸ ਹੋਣਗੇ। ਕਬੱਡੀ ਪਾਉਣ ਦੇ ਲਈ ਨੌਜਵਾਨ ਰਾਮਪੁਰੇ ਵਾਲਾ ਅੰਗਰੇਜ਼।
ਹੈਲੋ, ਐਂਟਰੀ ਕਾਊਂਟਰ ਤੋਂ ਬਾਈ ਸਾਈਡ ਤੇ ਹੋ ਜਾਓ ਯਾਰ, ਪਾਸੇ ਹੋ ਕੇ ਖੜ ਜਾਓ ਮਾੜਾ ਜਿਹਾ।
ਵੀਰ ਬਣ ਕੇ, ਵੀਰ ਬਣ ਕੇ। ਉਧਰ ਬਾਈ ਜੀ ਗੁਰੂ ਕਾ ਲੰਗਰ ਜਿਹੜਾ ਥੋੜਾ ਸਮਾਂ ਹੋਰ ਵਰਤੇਗਾ ਹੈ। ਜੇ ਕਿਸੇ ਖਿਡਾਰੀ ਨੇ ਜਾਂ ਦਰਸ਼ਕ ਨੇ ਛਕਣਾ ਤੇ ਉਹ ਲੰਗਰ ਛਕ ਸਕਦਾ ਹੈ। ਉਹ ਤੋਂ ਬਾਅਦ ਜਿਹੜੇ ਸਾਡੇ ਸੇਵਾਦਾਰ ਨੇ ਉਹਨਾਂ ਨੇ ਵੀ ਮੈਚ ਵੇਖਣੇ ਹੈ। ਚੱਕ ਰਾਮ ਸਿੰਘ ਵਾਲਾ ਤੇ ਭੁੱਚੋ ਵਾਲੇ ਮੁੰਡੇ ਆ ਗਏ ਜੀ ਵੇਟਿੰਗ ਬਾਕਸ ਦੇ ਵਿੱਚ। ਚੱਕ ਰਾਮ ਸਿੰਘ ਵਾਲਾ ਤੇ ਭੁੱਚੋ ਖੁਰਦ, ਧੂਰਕੋਟ ਤੇ ਬਣ ਵਾਲਾ ਲੁਕਾ ਹੈ। ਇਹ ਟੀਮਾਂ ਨੂੰ ਮੇਰੀ ਬੇਨਤੀ ਹੈ ਬਿਨਾਂ ਕਿਸੇ ਦੇਰੀ ਆ ਜਾਣਗੇ। ਬਾਈ ਕਿਉਂ ਸਮਾਂ ਲਾ ਰਹੇ ਹੋ? ਖੁੱਲ ਗਏ, ਖੁੱਲ ਗਿਆ, ਪਾਉਣੀਆਂ ਪੈਣੀਆਂ ਸੋਰੇ ਵਾਲੀਆਂ ਕਬੱਡੀਆਂ ਪਾਉਣੀਆਂ ਪੈਣੀਆਂ। ਗੰਜੂ ਦੀ ਰੇਡ ਪੈਂਦੀ ਹੈ, ਜਾਫੀ ਚਾਰ ਨੇ ਰਾਮਪੁਰੇ ਦੀ ਕਹਿੰਦੇ ਧਰਤੀ ਦੇ।
ਪਿਛਲੇ ਮੈਚ ਚੋਂ ਕਿਹੜੀ ਟੀਮ ਜਿੱਤ ਰਹੀ ਸੀਗੀ ਬਾਈ?
ਭੁੱਚੋ ਡੇਰਾ ਬਾਬਾ ਰੋਮੀ ਵਾਲਾ ਭੁੱਚੋ ਕਲਾਂ ਦੀ ਟੀਮ ਨੂੰ ਵਾਕਓਵਰ ਮਿਲਿਆ ਸੀ ਲੱਕੀ ਬਾਈ। ਉਸ ਤੋਂ ਬਾਅਦ ਦੀਵਾਨੇ ਦੀ ਟੀਮ ਜੇਤੂ ਰਹੀ ਸੀ, ਇੱਕ ਖੜਕ ਪਾਂਡਵਾਂ ਦੀ ਟੀਮ ਜੇਤੂ ਰਹੀ ਹੈ। ਇਹ ਟੀਮਾਂ ਜਿਹੜੀਆਂ ਜੇਤੂ ਰਹੀਆਂ 75 ਕਿਲੋ ਭਾਰ ਦੀਆਂ। ਤੇ ਅੰਕ ਨਾਇਨ ਗੰਜੂ ਆਪਣੀ ਟੀਮ ਦੇ ਲਈ ਜੋੜ ਗਿਆ। ਕੈਂਟ ਖੋਖਰ ਵਾਲਾ ਫਿਰ ਨਾਇਨ ਧਾਵੀ ਅਗਲੀ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਤਿਆਰ ਬਰ ਤਿਆਰ ਹੈ ਕਿ ਮਿੱਟੀ ਦੇ ਵਿੱਚ ਕਰਨ ਕਮਾਈਆਂ, ਦਰ ਦਿੰਦੀ ਮਾਂ ਦਿਆਂ ਲਾਲਾਂ ਨੂੰ, ਉਹ ਗਰਮੀ ਦੇ ਵਿੱਚ ਬਾਹਰ ਖੇਡਦੇ ਤੇ ਇੰਡੀਆ ਖੇਡਣ ਸਿਆਲਾਂ ਨੂੰ। ਗਾਡਰ ਵਰਗਾ ਹਰ ਇੱਕ ਗੱਭਰੂ ਤੇ ਛਾਤੀ ਪੂਰੀ ਗੁੰਦੀ ਆ, ਸੁੱਖੀ ਲੋਪੋ ਦੋਨੋਂ ਸੀਜ਼ਨ ਹੁਣ ਕੌਡੀ ਕੌਡੀ ਹੁੰਦੀ ਆ।
ਆਹ ਦੋਨੋਂ ਸੀਜ਼ਨ ਕੌਡੀ ਕੌਡੀ ਹੁੰਦੀ ਹੈ। ਆਹ ਰੇਡ ਪਾਉਣ ਲਈ ਕਹਿੰਦੇ ਵੇਖਾਂਗੇ ਹੁਣ ਜਾਫੀਆਂ ਨੂੰ ਕਬੱਡੀਆਂ ਪਾਉਣੀਆਂ ਪੈਣੀਆਂ। ਲੈ ਵੀ ਦਿਆਲਪੁਰ ਵਾਲਿਆ 75 ਕਿਲੋ ਦਾ ਕਹਿੰਦੇ ਵਧੀਆ ਜਿਹੜਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਇਹ ਤੋਂ ਬਾਅਦ ਉੱਪਰ ਦੀ ਕਹਿੰਦੇ ਗੱਲ ਹੋਣੀ ਹੈ, ਵੱਡੇ ਮੱਲ ਕਹਿੰਦੇ ਭਿੜਨੇ ਹੈ। ਅੱਜ ਭੁੱਚੋ ਦੇ ਕਹਿੰਦੇ ਖੇਡ ਮੈਦਾਨਾਂ ਦੇ ਵਿੱਚ ਜ਼ੋਰ ਪਰਖੇ ਜਾਣੇ ਨੇ, ਜ਼ੋਰ ਵੇਖੇ ਜਾਣੇ ਨੇ। ਰੇਡ ਪੈਂਦੀ ਹੈ। ਆਓ ਸਾਹਮਣੇ ਰਾਮਪੁਰੇ ਵਾਲਾ ਕਿਹੜਾ ਵਰਗੇ ਟਰਾਈ ਕਰਦਾ ਹੈ। ਮੇਰਾ ਖਿਆਲ ਹੈ ਜੇ ਜੱਫਾ ਲੱਗ ਗਿਆ ਹੈ ਤੇ ਵਿਸਲਾਂ ਵੱਜ ਜਾਣਗੀਆਂ। ਆ ਸੋਨੀ ਕਹਿੰਦੇ ਰਾਮਪੁਰੇ ਵਾਲਾ ਹੈ, ਹਲਕਾ ਜਿਹਾ ਸਰੀਰ, ਆਓ ਵੱਜ ਗਈ ਕੈਂਚੀ ਤੇ ਨੰਬਰ ਕਹਿੰਦੇ ਜਾਫੀਆਂ ਦਾ। ਮੈਂ ਦੱਸਿਆ ਵੀ ਜੇ ਜੱਫਾ ਲੱਗ ਗਿਆ ਤੇ ਵਿਸਲਾਂ ਵੱਜ ਜਾਣਗੀਆਂ। ਮੈਚ ਸਮਾਪਤ ਹੈ ਜੀ। ਰਾਮਪੁਰਾ ਪਿੰਡ ਜੇਤੂ ਕਰ ਲਿਓ ਬਾਈ। ਰਾਮਪੁਰਾ ਪਿੰਡ ਜਿਹੜੀ ਜਿੱਤ ਗਈ ਚੱਲਦੇ ਮੈਚ ਦੇ ਵਿੱਚੋਂ। ਬਾਈ ਜੀ ਚੱਕ ਰਾਮ ਸਿੰਘ ਵਾਲਾ ਤੇ ਭੁੱਚੋ ਖੁਰਦ, ਧੂਰਕੋਟ ਤੇ ਬਣ ਵਾਲਾ ਲੁਕਾ। ਬਾਈ ਜੀ ਕੈਮਰਾਮੈਨ ਕਿੱਥੇ ਜੀ ਆਪਣਾ ਫੋਟੋਗ੍ਰਾਫਰ? ਕੈਮਰਾਮੈਨ ਨੂੰ ਬੇਨਤੀ ਹੈ ਇਧਰ ਵੀਰੇ। ਹਾਂ, ਆਓ।
ਭੁੱਚੋ ਖੁਰਦ ਤੇ ਚੱਕ ਰਾਮ ਸਿੰਘ ਵਾਲਾ। ਐਂਟਰੀ ਕਾਊਂਟਰ ਵਾਲੇ ਮੇਰੇ ਭਰਾ ਨੋਟ ਕਰ ਲਿਓ, ਰਾਮਪੁਰਾ ਪਿੰਡ ਜੇਤੂ ਰਹੀ ਹੈ ਇਸ ਮੈਚ ਦੇ ਵਿੱਚੋਂ। ਰਾਮਪੁਰਾ ਪਿੰਡ।
ਬਾਈ ਜੀ ਚੱਕ ਰਾਮ ਸਿੰਘ ਵਾਲਾ ਤੇ ਭੁੱਚੋ ਖੁਰਦ, ਧੂਰਕੋਟ ਤੇ ਬਣ ਵਾਲਾ। ਮੇਰੀ ਬੇਨਤੀ ਹੈ ਭਾਈ, ਆ ਜਾਓ ਯਾਰ, ਰਾਮਪੁਰਾ ਪਿੰਡ ਜੇਤੂ ਕਰ ਲਿਓ ਜੀ, ਮੇਰੀ ਬੇਨਤੀ ਹੈ। ਐਂਟਰੀ ਕਾਊਂਟਰ ਵਾਲੇ ਵੀਰ, ਰਾਮਪੁਰਾ ਪਿੰਡ ਜੇਤੂ ਕਰ ਲਿਓ।
ਨਾ ਨਾ, ਉਹਨਾਂ ਨੂੰ।
ਆ ਜਾਓ ਜੀ ਟੀਮਾਂ।
ਆ ਫੋਟੋ ਸਿੱਧੀ ਕਰੀਂ।
ਚੱਕ ਰਾਮ ਸਿੰਘ ਵਾਲਾ ਤੇ ਭੁੱਚੋ ਖੁਰਦ।
ਚੱਕ ਰਾਮ ਸਿੰਘ ਵਾਲਾ ਤੇ ਭੁੱਚੋ ਖੁਰਦ ਦੀਆਂ ਟੀਮਾਂ ਦੇ ਪਲੇਅਰ ਜਲਦੀ ਨਾਲ ਆ ਜਾਓ ਮੇਰੇ ਭਰਾ। ਚੱਕ ਰਾਮ ਸਿੰਘ ਵਾਲਾ ਤੇ ਭੁੱਚੋ ਖੁਰਦ।
ਭਾਈ ਮੋਮ ਸਪਰੇ ਕੌਣ ਜੀ ਕਰੋ ਗਰਾਊਂਡ 'ਚ।
ਭਾਈ 70 ਕਿਲੋ 75 ਵਾਲਿਓ ਯਾਰ, ਹਜੇ ਤੱਕ ਨਹੀਂ ਤੁਹਾਡਾ ਵਜਨ ਹੋਣਾ ਤੇ ਹੱਦ ਹੋਈ ਪਈ ਹੈ। ਅੱਗੇ ਕਬੱਡੀ 'ਚ ਹਨੇਰਾ ਹੁੰਦਾ, ਅੱਗੇ ਕਬੱਡੀ 'ਚ ਏਦਾਂ ਹੁੰਦਾ, ਉਦਾਂ ਹੁੰਦਾ। ਆਹ 75 ਵਾਲੇ ਦੇਖ ਲਓ, ਟਾਈਮ ਦੇਖ ਲਓ ਤੇ ਹਜੇ ਤੱਕ ਇਹਨਾਂ ਮੁੰਡਿਆਂ ਨੇ ਆਪਦਾ ਵਜਨ ਨਹੀਂ ਕਰਾਇਆ। ਜਿਹੜੇ ਆਏ ਆ, ਆਹ ਮੁੰਡੇ ਦੇਖ ਲਓ, ਦੀਪਗੜ੍ਹ ਤੋਂ ਚੱਲ ਕੇ ਆ ਕੇ ਵਜਨ ਕਰਾ ਗਏ ਆ। ਤੇ ਭੁੱਚੋ ਵਾਲੇ, ਖੁਰਦ ਵਾਲੇ ਤੇ ਚੱਕਾਂ ਵਾਲੇ ਨੇ ਹਜੇ ਤੱਕ ਵਜਨ ਨਹੀਂ ਕਰਾਇਆ। 12:30 ਦਾ ਟਾਈਮ ਹੋ ਰਿਹਾ, ਗਵਾਂਢੀ ਪਿੰਡ ਹੈ ਤੇ ਗਵਾਂਢੀ ਪਿੰਡਾਂ ਨੂੰ ਜੇ ਐਂਟਰ ਨਹੀਂ ਕਰਦੇ, ਫਿਰ ਕਹਿੰਦੇ ਯਾਰ ਇਲਾਕੇ ਵਾਲੇ ਖਿਡਾਰੀਆਂ ਨੂੰ ਤੁਸੀਂ ਸਪੋਰਟ ਨਹੀਂ ਕਰਦੇ। ਦੱਸੋ ਯਾਰ, ਇਹਦੇ 'ਚ ਕਿਹਦਾ ਕਸੂਰ ਹੈ? ਕਮੇਟੀ ਨੇ ਸੀਮਿਤ ਟੀਮਾਂ ਐਂਟਰ ਕਰੀਆਂ। ਜੇ ਭੁੱਚੋ ਤੇ ਚੱਕ ਦੋ ਹੂਟਰਾਂ 'ਚ ਨਾ ਆਈਆਂ, ਦੋ ਹੂਟਰ ਮਾਰ ਰਹੇ ਆ ਬਾਈ, ਦੋਨੇ ਟੀਮਾਂ ਕੱਟੀਆਂ ਗਈਆਂ, ਦੁਬਾਰੇ ਐਂਟਰ ਵੀ ਨਹੀਂ ਹੈਗੀ। ਭੁੱਚੋ ਤੇ ਚੱਕ ਰਾਮ ਸਿੰਘ ਵਾਲਾ, ਧੂੜਕੋਟ ਤੇ ਬਨ ਵਾਲੇ ਦੀਆਂ ਟੀਮਾਂ ਗਰਾਊਂਡ 'ਚ ਆਓ ਜੀ। ਦਿਉਣ ਤੇ ਸੇਲਪੁਰਾ, ਇਹ ਟੀਮਾਂ ਗਰਾਊਂਡ 'ਚ ਆ ਜਾਣ। ਦੋ ਹੂਟਰ ਲਾਈਂ ਬਾਈ, ਜੇ ਨਹੀਂ ਆਉਂਦੀ ਕੱਟਦੀ।
ਬਾਈ ਯਾਰ, ਕਿਉਂ ਇੰਨੀਆਂ ਹਾਕਾਂ ਮਰਵਾਉਂਦੇ ਹੋ? ਚੰਗਾ ਨਹੀਂ ਲੱਗਦਾ ਯਾਰ। ਖਿਡਾਰੀ ਹੋ ਤੁਸੀਂ, ਹਰ ਮੇਲਾ ਖੇਡਣਾ ਹੈ। ਰੱਬ ਵਰਗੇ ਜਿਹੜੇ ਦਰਸ਼ਕ ਬੈਠੇ ਇਹਨਾਂ ਬਾਰੇ ਸੋਚਿਆ ਕਰੋ ਭਰਾ ਬਣ ਕੇ। ਅੱਧੇ ਦੇ ਡਰਦੇ ਹਲੇ ਲੰਗਰ ਛਕਣ ਨਹੀਂ ਗਏ ਵੀ ਕਿਤੇ ਮੈਚ ਨਾ ਲੰਘ ਜੇ, ਫੇਰ ਛਕ ਲਾਂਗੇ। ਕਦਰ ਕਰਿਆ ਕਰੋ ਯਾਰ, ਸਮੇਂ ਦੀ ਕਦਰ ਕਰਿਆ ਕਰੋ। ਇਹ ਰਾਮ ਸਿੰਘ ਵਾਲਾ, ਧੂਰਕੋਟ ਤੇ ਬਣ ਵਾਲਾ ਲੂਕਾ ਹੈ, ਦਿਆਉਣ ਤੇ ਸੇਲਵਰਾ, ਇਹ ਟੀਮਾਂ ਜਿਹੜੀਆਂ ਆ ਜਾਣਗੀਆਂ। ਮੇਰੀ ਬੇਨਤੀ ਹੈ, 75 ਵਾਲੇ ਮੁੰਡੇ ਦਿਆਉਣ ਤੇ ਸੇਲਵਰਾ ਹੈ। ਨਾਲ ਹੀ ਆ ਮੈਚ ਤੋਂ ਬਾਅਦ ਬਾਈ ਗੁਰਮੀਤ ਤੇ ਨਾਲ ਜਾਂ ਤੇ ਦੀਪ ਆਵੇਗਾ ਤੇ ਜਾਂ ਕੰਧੀ ਤਾਜੋਕੇ, ਰਲ ਮਿਲ ਕੇ ਸਾਂਝਾਂ ਪੈਣਗੀਆਂ ਮਾਈਕ ਦੇ ਉੱਪਰ। ਲੈ ਵੀ ਦਿਆਲਪੁਰ ਵਾਲਾ, ਮੈਚ ਤੋਂ ਬਾਅਦ ਜਿਹੜੇ ਬੁਲਾਰੇ ਆਪਾਂ ਹਾਂ ਚੇਂਜ ਕਰ ਦਾਂਗੇ, ਕਿਉਂਕਿ ਮਾਣ ਹੈ, ਜ਼ਿੰਦਗੀ ਦਾ ਪਿਆਰ ਹੈ। ਸਾਡੇ ਵੀਰ ਹੈ ਜਿਹੜੇ ਸੇਵਾਦਾਰ ਨੇ ਕਹਿੰਦੇ ਖੇਡ ਕਬੱਡੀ ਦੇ। ਬਾਈ ਬੂਟਾ ਭਿੱਖੀ ਪੁੱਜਿਆ ਹੋਇਆ, ਜੈਤੋ ਵਾਲਾ ਭਾਊ ਪੁੱਜਿਆ ਹੋਇਆ ਹੈ, ਅਸ਼ੋਕ ਜੈਤੋ, ਬੂੰਦੀ ਮੋਨਕ ਜਿਹੜੇ ਵਤਾਰ ਅਫੀਸ਼ੀਅਲ ਦੀਆਂ ਸੇਵਾਵਾਂ ਨੇ। ਆ ਜਾਓ ਜੀ। ਹਾਂ, ਮੈਚ ਤੋਂ ਬਾਅਦ ਗੁਰਮੀਤ ਭੈਣੀ ਬਾਈ ਆ ਤੇ ਕੰਤੀ ਤਾਜੋਕੇ। ਲੈ ਵੀ ਕੰਤੀ, 10,000 ਵਿਊ ਹੋ ਗਿਆ ਵੀਡੀਓ ਨੂੰ, 25,000 ਹੋ ਗਿਆ ਵਿਊ। ਹਾਂ, ਜੱਫੇ ਤੇ ਦੇਖ ਲੈ ਪਤੰਦਰ ਨੇ ਭੈਣੀ ਵਾਲਿਆ ਚੇਬੀ ਕੱਢ ਤੇ ਕੰਤੀ ਤਾਜੋ, ਭਰਪੂਰ ਸਿੰਘ ਜੀ ਢੱਡੇ। ਲੈ ਵੀ ਅਸ਼ਰਫ, ਦੇਖੀ ਹੋਣੀ ਹੈ ਵੀਡੀਓ। ਬਹੁਤ ਬੜਾ ਧੰਨਵਾਦ। ਆਓ ਜੀ।
ਭੁੱਚੋ ਖੁਰਦ ਆ ਗਈ ਹੈ, ਚੱਕ ਰਾਮ ਸਿੰਘ ਵਾਲਾ ਜੀ ਮੇਰੇ ਭਰਾ, ਚੱਕ ਰਾਮ ਸਿੰਘ ਵਾਲਾ।
ਨਾਲ ਹੀ ਧੂੜਕੋਟ ਤੇ ਬਣ ਵਾਲਾ, ਸੇਲਬਰਾ ਤੇ ਦਿਓਣ।
ਧੂੜਕੋਟ ਤੇ ਬਣ ਵਾਲਾ, ਸੇਲਬਰਾ ਤੇ ਦਿਉਣ ਦੀਆਂ ਟੀਮਾਂ ਪੁੱਜ ਰਹੀਆਂ ਜਲਦੀ ਦੇ ਨਾਲ। ਸਾਰੇ ਪ੍ਰਬੰਧਕ ਕਮੇਟੀ ਦਾ ਬਹੁਤ ਧੰਨਵਾਦ ਹੈ, ਹਰਪ੍ਰੀਤ ਵੀਰ ਹੋਣਾਂ ਦਾ। ਉਧਰ ਸਾਡੀ ਜ਼ਿੰਦਗੀ ਦਾ ਬੜਾ ਪਿਆਰਾ ਵੀਰ ਹੈ ਸ਼ਿੰਦਰਪਾਲ ਸਿੰਘ ਜੀ ਪਾਲੀ ਸੇਖੋਂ, ਪਾਲ ਮੋਟਰਜ਼ ਗੈਰੇਜ ਵਾਲੇ, ਉਹ ਵੀ ਉਚੇਚੇ ਤੌਰ ਤੇ ਪੁੱਜੇ, ਬਹੁਤ ਬੜਾ ਧੰਨਵਾਦ ਹੈ।
ਲੈ ਵੀ ਇਧਰਲੇ ਪਾਸੇ ਮੁੰਡੇ ਚੱਕਾਂ ਵਾਲੇ ਪੁੱਜ ਗਏ ਨੇ। ਇਧਰ ਕਬੱਡੀ ਸਪੋਰਟਸ ਲਾਈਵ ਵਾਲੇ ਭਰਾ ਢਿੱਲੋਂ ਭਰਾ ਸਾਡਾ ਹੈ, ਬਹੁਤ ਵਧੀਆ ਕਹਿੰਦੇ ਲਾਈਵ ਕਰਦੇ ਆ ਮੁੰਡੇ। ਤੇ ਅੱਜ ਦੇ ਖੇਡ ਮੇਲੇ ਦਾ ਲਾਈਵ ਵੀ ਜਿਹੜਾ ਕਬੱਡੀ ਸਪੋਰਟਸ ਹੈ ਬਾਈ, ਹਾਂ, ਕਬੱਡੀ ਸਪੋਰਟਸ ਤੇ ਜਿਹੜਾ ਲਾਈਵ ਚੱਲਦਾ ਹੈ। ਤੇ ਸਰਦਾਰ ਸਾਡਾ ਕਹਿੰਦੇ ਕਿ ਛਤਰੀ ਥੱਲੇ ਖੜਾ ਹੈ ਤੇ ਕੱਲੇ ਕੱਲੇ ਪਲੇਅਰ ਦਾ ਹੈ, ਕੱਲੇ ਕੱਲੇ ਦਰਸ਼ਕ ਦਾ ਕਹਿੰਦੇ ਚਿਹਰਾ ਨਜ਼ਰੀ ਆਉਂਦਾ ਹੈ ਵੀ ਅੱਜ ਭੁੱਚੋ ਕਲਾਂ ਦੇ ਵਿੱਚ ਕੌਣ ਕੌਣ ਆਇਆ ਹੈ। ਔਰ ਮੇਰੇ ਵੀਰੋ, ਗੱਲਾਂ ਬਾਤਾਂ ਹੋਣਗੀਆਂ ਹੈ। ਆਓ ਜੀ, ਕਰੀਏ ਜੀ ਸ਼ੁਰੂ ਮੈਚ। ਚੱਕ ਰਾਮ ਸਿੰਘ ਵਾਲੇ ਦੇ ਖਿਡਾਰੀ ਆ ਜਾਣਗੇ। ਚੱਕ ਰਾਮ ਸਿੰਘ ਵਾਲੇ ਦੇ ਦੋ ਆਏ ਆ ਹਲੇ, ਬਾਕੀ ਵੇਟ ਕਰਾਈ ਜਾਂਦੇ ਬਾਈ ਚੱਕਾਂ ਵਾਲਿਓ, ਕਿ ਦੋ ਹੀ ਖੇਡੋਗੇ, ਕੀ ਚੱਕਰ ਹੈ? ਤਾਂ ਪਿੰਡ ਨੇੜੇ 10-15 ਹੋਣੇ ਸੀਗੇ। ਆ ਜਾਓ ਵੀਰ ਬਣ ਕੇ ਯਾਰ।
ਜਲਦੀ ਦੇ ਨਾਲ।
ਬਣ ਵਾਲਾ, ਦਿਉਣ ਤੇ ਸੇਲਬਰਾ, ਆ ਜਾਓ ਜੀ ਟੀਮਾਂ।
ਮਾਨਕ ਜੀ ਨੇ ਕਦੇ ਗੱਲ ਕੀਤੀ, ਦੁਰਗਾਪੁਰ ਕੇ ਜੈਜੀ ਨੇ ਗੱਲ ਕੀਤੀ ਔਰ ਅਲਵੇਲੇ ਦਾ ਪਿੰਡ ਹੈ, ਦਿਆਉਣ ਵਾਲੇ ਮੁੰਡੇ ਜਿਹੜੇ ਆ ਗਏ ਨੇ। ਬਾਈ ਜੀ ਕਰਾਓ ਟਾਸ ਤੇ ਕਬੱਡੀ ਪਾ ਕੇ ਛੇਤੀ ਵੀਰੇ। ਹਾਂ ਫੇਰ ਮਿਲ ਲਓ ਮੇਰਾ ਭਰਾ, ਮੈਂ ਇਸ ਤੋਂ ਬਾਅਦ ਮਿਲਦੇ ਹੀ ਆਪਾਂ।
ਇਧਰ 75 ਦੀਆਂ ਟੀਮਾਂ ਦੇ ਪਲੇਅਰ ਨੋਟ ਕਰ ਲੈਣ ਮੇਰੇ ਭਰਾ, ਜਿਹੜੀ ਟੀਮ ਪਹਿਲਾਂ ਗਰਾਊਂਡ ਦੇ ਵਿੱਚ ਆਵੇਗੀ ਉਹਦੀ ਪਹਿਲੀ ਕਬੱਡੀ ਹੋਵੇਗੀ। ਜਿਹੜੀ ਟੀਮ ਪਹਿਲਾਂ ਗਰਾਊਂਡ ਦੇ ਵਿੱਚ ਆਉਂਦੀ ਹੈ ਉਹ ਟੀਮ ਦੀ ਪਹਿਲੀ ਕਬੱਡੀ ਹੋਵੇਗੀ। ਅਫੀਸ਼ਲਾਂ ਨੇ ਡਿਸੀਜਨ ਲੈਤਾ। ਭੁੱਚੋ ਖੁਰਦ ਤੇ ਚੱਕ ਰਾਮ ਸਿੰਘ ਦੀਆਂ ਟੀਮਾਂ ਦੇ ਦਰਮਿਆਨ ਇੱਕ ਬੜੇ ਵਧੀਆ ਮੁਕਾਬਲੇ ਦੀ ਸ਼ੁਰੂਆਤ ਹੋਣ ਲੱਗੀ ਹੈ।
ਲਓ ਪਹਿਲੀ ਕਬੱਡੀ ਇਸ ਵੇਲੇ ਕਹਿੰਦੇ ਭੁੱਚੋ ਖੁਰਦ ਵੱਲੋਂ ਕਹਿੰਦੇ ਪੈਣ ਜਾ ਰਹੀ ਹੈ। ਬਾਈ ਕੀ ਗੱਲ ਆ ਹੁਣ ਯਾਰ? ਓ ਯਾਰ ਬਾਈ ਆ ਜਾਓ ਚੱਕ ਰਾਮ ਸਿੰਘ ਵਾਲਿਓ,
ਅਗਲੀਆਂ ਟੀਮਾਂ ਤੇ ਨਾਲ ਮਾਸਟਰ ਕੁਲਵੰਤ ਸਿੰਘ ਜੀ ਤਾਜੋਕੇ, ਗੁਰਮੀਤ ਭੈਣੀ ਵਾਈਆ ਵੀਰ ਆਉਣਗੇ।
ਹੁਣ ਵੀ ਖੜੇ ਹੋ ਤੇ ਨਾਲ ਗੁਰਮੀਤ ਲਓ ਸਾਹਮਣੇ ਪਹਿਲੀ ਰੇਡ ਪੈ ਗਈ ਲੈ ਵੀ ਇਧਰਲੇ ਪਾਸੇ ਭੁੱਚੋ ਵਾਲੇ ਦੀ ਕਹਿੰਦੇ ਰੇਡ ਪੈ ਗਈ ਹੈ। ਚੱਕ ਰਾਮ ਸਿੰਘ ਵਾਲੇ ਦੇ ਕਹਿੰਦੇ ਤਿੰਨ ਜਾਫੇ ਤਿਆਰ ਬਰ ਤਿਆਰ ਨੇ, ਹੁਣ ਕੌਣ ਜੱਫਾ ਲਾਵੇਗਾ? ਇਧਰਲੇ ਪਾਸੇ ਵੇਖਦਾ ਹੈ ਖੇਡ ਮੈਦਾਨ ਦੇ ਵਿੱਚ 2 ਨੰਬਰ ਤੇ ਟੱਚ ਦੀ ਕਹਿੰਦੇ ਟਰਾਈ ਹੈ, ਪਰ ਕੰਨੀ ਤੋਂ ਕੰਨੀ ਟੁੱਟ ਕੇ ਲੱਗਿਆ ਮੁੰਡਾ ਹੈ। ਆਓ ਮੁੰਡਾ ਕਹਿੰਦੇ ਚੱਕਾਂ ਵਾਲਾ ਹੈ, ਮੁੰਨੇ ਦੇ ਪਿੰਡ ਦਾ ਹੈ, ਬੱਬੂ ਦੇ ਪਿੰਡ ਦਾ ਹੈ। ਆਓ ਕਹਿੰਦੇ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਵੇਖਦਾ ਕੁਲਦੀਪ ਸਰਪੰਚ ਦੇ ਪਿੰਡ ਦਾ ਹੈ। ਲਾ ਤਕੜਾ ਜੱਫਾ ਬੱਲੇ ਬੱਲੇ ਕਰਵਾਉਂਦਾ ਹੋਇਆ ਹੈ। ਪਹਿਲਾ ਨੰਬਰ ਚੱਕ ਰਾਮ ਸਿੰਘ ਵਾਲੇ ਦੇ ਹਿੱਸੇ ਜੁੜਿਆ ਹੈ। ਪਹਿਲੀ ਰੇਡ ਤੇ ਬੋਲ ਵੱਡੇ ਵੀਰ ਦੇ।
ਲਓ ਚੱਕਾਂ ਵਾਲਾ ਨੌਜਵਾਨ ਧਾਵੀ ਫੇਰ ਅਗਲੀ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਤਿਆਰ ਬਰ ਤਿਆਰ। ਜਾਫੀ 4 ਨੌਜਵਾਨ ਭੁੱਚੋ ਖੁਰਦ ਵਾਲੇ ਹਰਮਨ ਉਹਨਾਂ ਦਾ ਪਿੰਡ ਹੈ ਤੇ ਅੰਕ ਧਾਵੀ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਅਗਲੀਆਂ ਟੀਮਾਂ ਜ਼ਰੂਰ ਜਾਣ ਤੇ ਸੇਲਵਰਾਂ ਦੀਆਂ ਗਰਾਊਂਡ ਦੇ ਵੇਟਿੰਗ ਰੂਮ ਦੇ ਨੇੜੇ ਪੁੱਜਣਗੀਆਂ। ਕਬੱਡੀ ਪਾਉਣ ਦੇ ਲਈ ਨੌਜਵਾਨ ਗੱਭਰੂ ਭੁੱਚੋ ਵਾਲਾ ਵਾਧਾ ਹੋਇਆ। ਵਿਰੋਧੀਆਂ ਦੇ ਪਾਲੇ ਦੇ ਵਿੱਚ ਭੁੱਚੋ ਕਲਾਂ ਦੀ ਧਰਤੀ ਦੇ ਅੱਜ ਖੇਡ ਕਬੱਡੀ ਦਾ ਕਹਿੰਦੇ ਬਹੁਤ ਵਧੀਆ ਖੇੜਿਆ ਹੋਇਆ ਗੁਲਾਬ ਪੰਜਾਬੀਆਂ ਦੀ ਮਾਂ ਮਿੱਟੀ। ਨੌਜਵਾਨ ਗੱਭਰੂ ਨੇ ਗੁੱਟ ਫੜਿਆ, ਗਿੱਟੇ ਨੂੰ ਚੁੱਕਿਆ, ਲੱਗੀ ਬੋਟੇ ਪੱਟਾਂ ਨੂੰ ਖਿੱਚ। ਲਓ ਢੱਡਿਆਂ ਦਾ ਭਰਪੂਰ ਸਿੰਘ ਫੈਸਲਾ ਕਰਦਾ ਹੋਇਆ। ਇਹ ਚੱਲ ਰਿਹਾ ਸਟਰਗਲ ਦਾ ਵੀ ਅੰਕ ਜਾਫੀਆਂ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ। ਕਾਕੇ ਬਾਈ ਫੇਰ ਸ਼ਨੀ ਨੌਜਵਾਨ ਚੱਕਾਂ ਵਾਲਾ ਆ ਗਿਆ।
ਲਾਓ ਸ਼ਨੀ ਇਸ ਵੇਲੇ ਚੱਕਾਂ ਵਾਲਾ ਕਬੱਡੀ ਪਾਉਂਦਾ ਹੈ, ਨਾਲ ਹੀ ਧੂਰਕੋਟ ਤੇ ਬਣ ਵਾਲਾ ਸੇਲਵਰਾ ਤੇ ਦਿਆਣ ਇਹ ਟੀਮਾਂ ਦੇ ਪਲੇਅਰ ਆ ਜਾਣ। ਲਓ ਕਬੱਡੀ ਪੈ ਗਈ ਤੇ ਨੰਬਰ ਇਸ ਵੇਲੇ ਧਾਵੀ ਨੇ ਕਹਿੰਦੇ ਜੋੜ ਦਿੱਤਾ ਹੈ। ਲੈ ਵੀ ਉਧਰ ਰੈਫਰੀ ਨੂੰ ਬੇਨਤੀ ਵੀ ਨੰਬਰ 7.5 8 ਹੀ ਕਰ ਦੇ, ਕਿਉਂਕਿ ਸਮਾਂ ਜਿਹੜਾ ਬਹੁਤ ਲੱਗ ਰਿਹਾ ਹੈ। ਓਪਨ ਦੇ ਮੈਚ ਵਧੀਆ ਕਰਾਉਣੇ ਆਪਾਂ। ਆਹ ਕਬੱਡੀ ਪੈਂਦੀ ਹੈ ਭੁੱਚੋ ਖੁਰਦ ਵਾਲੇ ਦੀ, ਚੱਕ ਰਾਮ ਸਿੰਘ ਵਾਲਾ ਪਿੰਡਾ ਖਿਡਾਰੀਆਂ ਦਾ। ਇੱਕ ਵਾਰੀ ਮਾਰ ਦੇ ਤਾੜੀਆਂ ਫਿਰ ਜਾਫੀ ਲਈ, ਲੱਗਦਾ ਤਗੜਾ ਜੱਫਾ ਖੇਡ ਮੈਦਾਨ ਦੇ ਵਿੱਚ ਤੇ ਨੰਬਰ ਵਿਖ ਰਿਹਾ ਇਸ ਵੇਲੇ ਜਿਹੜਾ ਜੁੜਦਾ ਹੋਇਆ ਹੈ। ਸੇਲਵਰਾ ਵੀ ਆ ਗਿਆ, ਦੌੜ ਵੀ ਆ ਗਏ, ਟੀਮਾਂ ਆਉਣਗੇ ਨੇੜੇ। ਨਾਲ ਹੀ ਕੰਤੀ ਤਾਜੋਕੇ ਤੇ ਵੱਡਾ ਵੀਰ ਗੁਰਮੀਤ ਸਾਡਾ ਭੈਣੀ ਬਾਈਏ ਵਾਲਾ ਮਾਣ ਇਸ ਇਲਾਕੇ ਦਾ ਹੈ, ਰਲ ਮਿਲ ਕੇ ਸਾਂਝਾਂ ਪੈਣਗੀਆਂ। ਅੱਜ ਮੈਚ ਵੀ ਬੜੇ ਤਗੜੇ ਖੇਡੇ ਜਾਣੇ ਹੈ। ਰੇਡ ਪੈਂਦੀ ਹੈ, ਸਨੀ ਨਾਮ ਹੈ, ਚੱਕ ਰਾਮ ਸਿੰਘ ਵਾਲਾ ਪਿੰਡ ਹੈ। ਬਾਈ ਵੀਰੋ ਭਾਈ ਭਗਤੂ ਦੀ ਕਹਿੰਦੇ ਵੱਡੀ ਕਿਰਪਾ ਮੇਰੇ ਪੰਜਾਬੀ ਵੀਰਿਓ। ਆਓ ਸਾਹਮਣੇ ਵੇਖ ਰਿਹਾ ਹੈ, ਬੱਲੇ ਬੱਲੇ, ਆਓ ਵੇਖ ਰਿਹਾ ਨੰਬਰ ਜੋੜ ਦਿੱਤਾ ਹੈ। ਲੈ ਵੀ ਦਿਆਲਪੁਰੀਆ ਕਰਦੇ ਸਿਫਤ।
ਲਓ ਕਬੱਡੀ ਪਾਉਣ ਦੇ ਲਈ ਨੌਜਵਾਨ ਗੱਭਰੂ ਭੁੱਚੋ ਖੁਰਦ ਵਾਲਾ ਇੱਕ ਤਕੜਾ ਅੰਕ ਆਪਣੀ ਟੀਮ ਦੇ ਲਈ ਜੋੜਦਾ ਹੋਇਆ।
ਕਬੱਡੀ ਪਾਉਣ ਦੇ ਲਈ ਫਿਰ ਸ਼ਨੀ ਆ ਗਏ ਨੌਜਵਾਨ ਧਾਵੀ ਝੱਕਾਂ ਵਾਲਾ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ। ਦਿਆਣ ਤੇ ਸੇਲਵਰਾ ਦੀਆਂ ਟੀਮਾਂ ਦੇ ਪਲੇਅਰ ਜ਼ਰੂਰ ਤਿਆਰ ਬਰ ਤਿਆਰ ਰਹਿਣਗੇ ਅਗਲੇ ਮੈਚਾਂ ਦੇ ਲਈ। ਦਿਆਣ ਤੇ ਸੇਲਵਰਾ ਦੀਆਂ ਟੀਮਾਂ ਦੇ ਪਲੇਅਰ। ਚੱਕ ਰਾਮ ਸਿੰਘ ਵਾਲੇ ਦਾ ਨੌਜਵਾਨ ਗੱਭਰੂ ਫਿਰ ਕਬੱਡੀ ਪਾ ਰਿਹਾ ਹੈ। ਉਧਰ ਸਾਡਾ ਵੀਰ ਸ਼ਿੰਦਰਪਾਲ ਸਿੰਘ ਪਾਲੀ ਸੇਖੋ ਪਾਲ ਮੋਟਰ ਗੈਰੇਜ ਵਾਲੇ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ, ਬਹੁਤ ਬੜਾ ਧੰਨਵਾਦ। ਲਓ, ਧਾਵੀ ਤੇ ਜਾਫੀ ਦੇ ਦਰਮਿਆਨ ਵੱਡਾ ਸਟਰਗਲ ਤੇ ਅੰਕ ਨੌਜਵਾਨ ਗੱਭਰੂ ਆਪਣੀ ਟੀਮ ਦੇ ਲਈ ਜੋੜ ਗਿਆ।
ਮੈਚ ਸਮਾਪਤ।
ਮੈਚ ਸਮਾਪਤ, ਜੇਤੂ ਰਹੀ ਹੈ
ਚੱਕ ਰਾਮ ਸਿੰਘ ਵਾਲਾ ਜੇਤੂ ਕਰ ਲਿਓ ਜੀ, ਚੱਕ ਰਾਮ ਸਿੰਘ ਵਾਲਾ ਜੇਤੂ ਕਰ ਲਿਓ।
ਚੱਕ ਰਾਮ ਸਿੰਘ ਵਾਲਾ। ਦਿਆਣ ਤੇ ਸੇਲਵਰਾ ਦੀਆਂ ਟੀਮਾਂ ਦੇ ਦਰਮਿਆਨ ਜਿਹੜੇ ਮੁਕਾਬਲੇ ਖੇਡੇ ਜਾਣਗੇ, ਗੁਰਮੀਤ ਭੈਣੀ ਵਾਈਆ ਤੇ ਮਾਸਟਰ ਕੁਲਵੰਤ ਸਿੰਘ ਜੀ ਕੰਤੇ ਤਾਜੋਕਿਆਂ ਵਾਲੇ ਅਗਲੀ ਬੋਲਾਂ ਦੀ ਸਾਂਝ ਪਾਉਣਗੇ।
ਆ ਵੀ ਮੇਰੇ ਵਾਲੇ ਮਾਈਕ ਤੇ ਗੁਰਮੀਤ।
ਦਿਆਣ ਤੇ ਸੇਲਵਰਾ ਦੀਆਂ ਟੀਮਾਂ।
ਨਾਲ ਹੀ ਵੀਰੇ ਬੇਨਤੀ ਜਿਹੜੇ ਕਬੱਡੀ ਓਪਨ ਦੀਆਂ ਟੀਮਾਂ ਸਾਡੇ ਕੋਲ ਐਂਟਰ ਨੇ, ਇੱਕ ਵਾਰੀ ਬਾਈ ਦੀ ਐਂਟਰੀ ਕਾਊਂਟਰ ਤੇ ਜ਼ਰੂਰ ਆ ਕੇ ਮਿਲ ਕੇ ਜਾਣ, ਕਿਉਂਕਿ ਗੂਗਲ ਪੇ ਤੇ ਐਂਟਰ ਸਾਡੇ ਕੋਲ ਟੀਮਾਂ, ਉਹ ਸਕੈਨਰ ਵਿਖਾ ਕੇ ਤੇ ਆਪਣੀ ਐਂਟਰੀ ਵਾਲੀ ਪਰਚੀ ਜਿਹੜੀ ਪ੍ਰਾਪਤ ਕਰਨਗੇ, ਮੇਰੀ ਬੇਨਤੀ ਹੈ।
ਹੈਲੋ ਭਾਈ, ਮੈਚ ਵਾਲੀ ਲਿਸਟ ਦੇ ਕਿਹਦੇ ਕੋਲੇ ਆ ਕਾਕੇ?
ਆਪ ਦੀਪ ਨੂੰ ਗੁਰਮੀਤ ਕੋਲ ਲੈ, ਗੁਰਮੀਤ ਆ ਮੇਰੇ ਵਾਲੇ ਮਾਈਕ ਦੇ ਉੱਪਰ।
ਹਾਂਜੀ,
ਭੈਣੀ ਬਾਈ ਜੀ, ਸੇਲਵਰਾ ਤੇ ਦਿਉਣ ਦਾ ਮੈਚ ਹੈ ਕੰਤੀ ਬਾਈ, ਇਹ ਤੋਂ ਬਾਅਦ ਧੂਰਕੋਟ ਤੇ ਬਣ ਵਾਲੇ ਦਾ ਮੈਚ ਹੋਣਾ ਹੈ।
ਹੈਲੋ।
ਹਾਂਜੀ।
ਕਹਿੰਦੇ ਢਹਿੰਦੇ ਦੇਸ਼ ਨੂੰ ਜਦੋਂ ਸਹਾਰਾ ਨਹੀਂ ਸੀ, ਪਿਤਾ ਆਪਣੇ ਨੂੰ ਦੇਸ਼ ਤੋਂ ਵਾਰਿਆ ਮੈਂ। ਮਾਤਾ ਗੁਜਰੀ ਜੀ ਸਰਹੰਦ ਵਿੱਚ ਗੁਜਰੀ, ਸਮਾਂ ਗੁਜ਼ਰਿਆ ਜਿਵੇਂ ਗੁਜ਼ਾਰਿਆ ਮੈਂ। ਚਾਰ ਪੁੱਤਰ ਬਖਸ਼ੇ ਪ੍ਰਮਾਤਮਾ ਨੇ, ਜੋੜਾ ਜੋੜਾ ਕਰਕੇ ਵਾਰਿਆ ਮੈਂ। ਸਿੰਘੋ ਸਹਿਣ ਸਾਣ ਆਖੋ ਕਿਸਤਾ ਨਾਲ ਮੈਂ ਕਰ ਉਤਾਰਿਆ ਮੈਂ। ਸਾਰੀ ਸੰਗਤ ਦਾਇਰੇ ਦੇ ਬੈਠੀ ਹੈ। ਇੱਕ ਵਾਰੀ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਵਕਸਾ ਬੁਲੰਦ ਨਾਰਾ ਆਖੋ ਗੱਜ ਵੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਸਾਰੇ ਜਿੰਨੇ ਵੀ ਸਤਿਕਾਰਯੋਗ ਵੀਰ ਸੰਤ ਬਾਬਾ ਖੇਮ ਸਿੰਘ ਖੇਡ ਸਟੇਡੀਅਮ ਦੇ ਵਿੱਚ ਅੱਜ ਦਾ ਜਿਹੜਾ 40ਵਾਂ ਸ਼ਾਨਦਾਰ ਕਬੱਡੀ ਕੱਪ ਦਾ ਲਾਸਟ ਮੈਚ ਹੈ, ਜਿੰਨੇ ਖਿਡਾਰੀ ਵੀਰ ਆਏ ਆ ਸਾਡੇ ਸਪੋਰਟ ਕਲੱਬ ਵੱਲੋਂ, ਗ੍ਰਾਮ ਪੰਚਾਇਤ ਵੱਲੋਂ, NRI ਵੀਰਾਂ ਵੱਲੋਂ, ਸਮੂਹ ਸਾਡੀ ਪੁੱਚੋ ਦੇ ਜਿੰਨੇ ਵੀ ਸਾਡੇ ਭਰਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਗੁਰਮੀਤ ਭੈਣੀ ਵਾਲਿਆ ਬਹੁਤ ਧੰਨਵਾਦ। ਵਾਲੇ ਕੀਰੇ ਟੀਮਾਂ ਤੋਂ ਆਪਾਂ ਜਾਣਕਾਰੀ ਕਰਾ ਦਈਏ। ਹਾਉ ਕਬੱਡੀ ਦੇ ਚੋਟੀ ਦੇ ਮੈਚ ਲੱਗਣੇ ਆ, ਕਿਹੜੇ ਪਾਸੇ ਮੁੰਡੇ ਕਿਹੜੇ ਪਿੰਡ ਦੇ ਦੱਸ ਦੇ ਵੀ ਕਿਹੜੇ ਨੌਜਵਾਨ ਕਿਹੜੇ ਪਿੰਡ ਦੇ ਆ।
ਲਓ, ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਹੈ। ਆਹ ਮੈਚ ਕਹਿੰਦੇ ਦਿਆਣ ਵਰਸਸ ਸੇਲਵਰਾ ਪਿੰਡ ਦੀਆਂ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਹੈ। ਦਿਆਣ ਦੀ ਜਿਹੜੀ ਟੀਮ ਹੈ ਪੁੱਤੋ ਖੁਰਦ ਵਾਲੇ ਪਾਸੇ ਤੇ ਪੂਲੇ ਵਾਲੇ ਪਾਸੇ ਗੱਲ ਕਰੀਏ ਸੇਲਵਰਾ ਪਿੰਡ ਹੈ ਉਹ।